ਖਾਸ ਤੌਰ ਤੇ ਮੈਂ ਕਹੂੰਗਾ ਸਿੱਖ ਧਰਮ ਨੂੰ ਟਾਰਗੇਟ ਕੀਤਾ ਗਿਆ।
ਹੂੰ
ਟਾਰਗੇਟ ਕਰਕੇ ਜਿਹੜੀ ਅੱਜ ਸਾਡੀ ਨੌਜਵਾਨ ਪੀੜ੍ਹੀ ਆ, ਜਿਨ੍ਹਾਂ ਨੂੰ ਅਸੀਂ ਸਾਡੇ ਯੋਧਿਆਂ ਦੀਆਂ, ਸਾਡੇ ਪੁਰਖਿਆਂ ਦੀਆਂ ਕਹਾਣੀਆਂ ਸੁਣਾਉਣੀਆਂ, ਸਾਖੀਆਂ ਸੁਣਾਉਣੀਆਂ, ਜਿਨ੍ਹਾਂ ਨੂੰ ਇਤਿਹਾਸ ਸੁਣਾ ਕੇ ਉਹਨਾਂ ਨੂੰ ਇਸ ਲੀਹ ਤੇ ਪਾਉਣਾ, ਵੱਡੇ ਕਰਨਾ, ਤੇ ਉਹ ਸੋਚਦੇ ਹੋਣਗੇ ਯਾਰ ਜਿਹੜੇ ਅੰਗ ਹੀ ਨਹੀਂ ਰੋਕ ਸਕੇ, ਗੁਰੂ ਹੀ ਪਾੜਤਾ, ਉਹਦੇ ਚ ਕਿੱਡੀ ਕੁ ਤਾਕਤ ਹੋਊਗੀ।
ਹੂੰ
ਇੱਕ ਕਨਫਿਊਜ਼ਨ ਪੈਦਾ ਕਰਦੀ ਨਾ। ਗੁਰੂਆਂ ਨੂੰ ਛੱਡ ਕੇ, ਸਾਡੇ ਉਸ ਪੰਜਾਬ ਦੇ ਫਲਸਫੇ ਨੂੰ ਛੱਡ ਕੇ ਡੇਰਾਵਾਦ ਨੂੰ ਪਹਿਲ ਦੇਣ ਲੱਗ ਗਏ।
ਹੂੰ
ਡੇਰੇਵਾਦ ਨੇ ਇਦਾਂ ਦੀ ਤੁਹਾਡੀ ਲੜਾਈ ਬਣਾ ਦਿੱਤੀ ਕਿ ਕਦੇ ਤੁਸੀਂ ਸੁਣਿਆ ਹੀ ਨਹੀਂ ਸੀਗਾ ਵੀ ਗੁਰੂ ਸਾਹਿਬ ਦੇ ਅੰਗ ਵੀ ਪਾੜੇ ਜਾ ਸਕਦੇ।
ਹੂੰ
ਅਸੀਂ ਇਹ ਤਾਂ ਸੁਣਿਆ ਸੀਗਾ ਵੀ ਹਕੂਮਤ ਵੱਲੋਂ ਹਮਲੇ ਕੀਤੇ ਗਏ ਤੇ ਸਾਡੇ ਇਤਿਹਾਸ ਨੂੰ ਸਾੜਿਆ ਗਿਆ, ਖੁਰਦ-ਬੁਰਦ ਕੀਤਾ ਗਿਆ, ਸਾਡੇ ਅਸ਼ਟ ਸਾੜੇ ਗਏ, ਉਹ ਸੁਣਿਆ ਸੀ।
ਹੂੰ ਹੂੰ ਹੂੰ
ਪਰ ਇਹ ਪਹਿਲੀ ਵਾਰੀ ਹੋਇਆ ਕਿ ਲਲਕਾਰਿਆ ਗਿਆ, ਗੁਰੂ ਸਾਹਿਬ ਦੇ ਸਰੂਪ ਚੋਰੀ ਕੀਤੇ ਗਏ ਤੇ ਉਸ ਤੋਂ ਬਾਅਦ ਉਹਦੇ ਅੰਗ ਪਾੜ ਕੇ ਗਲੀਆਂ 'ਚ ਖਿਲਾਰੇ ਗਏ। ਲੋਕਾਂ ਦੀਆਂ ਅਰਦਾਸਾਂ ਬੇਨਤੀਆਂ ਸਦਕਾ ਇਹਨਾਂ ਨੂੰ ਸੋਝੀ ਆਈ ਆ ਮਾੜੀ ਮੋਟੀ, ਜੇ ਕੁਛ ਕਰਨ ਵਾਲੇ ਪਾਸੇ ਵਧੇ ਆ ਤਾਂ ਮੈਂ ਕਹਿੰਦਾ ਕਿ ਹੋਣਾ ਚਾਹੀਦਾ, ਇਹਦਾ ਇੱਕ ਦਾਇਰਾ ਸੀਮਿਤ ਹੋਣਾ ਚਾਹੀਦਾ, ਸਜ਼ਾ ਵੱਡੀ ਹੋਣੀ ਚਾਹੀਦੀ ਆ, ਮਸਾਲੀਆ ਹੋਣੀ ਚਾਹੀਦੀ ਆ ਤੇ ਕੋਈ ਚੋਰ ਮੋਰੀ ਨਹੀਂ ਰਹਿਣੀ ਚਾਹੀਦੀ।
ਹੂੰ ਹੂੰ ਹੂੰ।
ਬੇਅਦਬੀ ਕਰਨ ਵਾਲਾ ਦੋਸ਼ੀ ਦਿਨਾਂ ਦੇ ਵਿੱਚ ਉਹ ਸਜ਼ਾ ਬੰਦ ਹੋਣਾ।
ਨਹੀਂ, ਸਿਕਿਉਰਿਟੀ ਕਿੱਡਾ ਕੁ ਮਹਾਨ ਕੰਮ ਕੀਤਾ ਹੋਇਆ ਇਹਨਾਂ ਨੇ।
ਆਹੀ ਤਾਂ ਰੌਲਾ ਭੈਣ ਮੇਰੇ, ਇਹੀ ਤਾਂ ਰੌਲਾ ਮੈਂ ਕਹਿੰਦਾ ਨਾ ਬਈ ਤੁਸੀਂ ਇੱਕ ਦੁਸ਼ਟ ਪਾਪੀ ਬੰਦੇ ਨੂੰ, ਜਿਹੜੇ ਨੇ ਪੂਰੇ ਪੰਜਾਬ ਦੇ ਵਿੱਚ ਸਿੱਖ ਲੜਾ ਲੜਾ ਮਾਰ ਦੇਣੇ ਸੀ, ਅੱਗ ਲਾਤੀ, ਪੂਰਾ ਪੰਜਾਬ ਤਬਾਹ ਹੋਣ ਕਿਨਾਰੇ ਬਿਠਾਤਾ ਸੀ, ਉਹਨਾਂ ਬੰਦਿਆਂ ਦੀ ਤੁਸੀਂ ਰਾਖੀ ਕਰਦੇ ਹੋ ਯਾਰ, ਉਹਨਾਂ ਨੂੰ ਰਾਖੀ ਕਰਨਾ ਤੁਸੀਂ।
ਹੂੰ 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 ਹੂੰ। ਤੁਸੀਂ ਕਿਹਾ ਵੀ ਕੋਈ ਚੋਰ ਮੋਰੀ ਨਹੀਂ ਹੋਣੀ ਚਾਹੀਦੀ। ਚੋਰ ਮੋਰੀ ਸਿੱਧੀ ਜਿਹੀ ਗੱਲ ਹੈ ਕਿ ਮੰਦਭਾਗੀ ਜਾਂ ਕਹਿ ਲਓ ਵੀ ਮੰਦਬੁੱਧੀ ਬੰਦੇ ਨੂੰ ਕਹਿ ਦਿੰਦੇ ਸੀ ਵੀ ਇਹਦੀ ਤਾਂ ਜੀ ਮੈਂਟਲੀ ਸਿਹਤ।
ਮੰਦਬੁੱਧੀ ਦਾ ਬਿਆਨ ਤੁਸੀਂ ਬਹੁਤ ਵਾਰ ਸੁਣਿਆ ਹੋਣਾ, ਉਹ ਪ੍ਰਸ਼ਾਸਨ ਵੱਲੋਂ ਕਿਹਾ ਗਿਆ।
ਹੂੰ
ਜੇ ਮੰਦਬੁੱਧੀ ਬੱਚਾ ਬੰਦਾ ਜੋ ਵੀ ਬੇਅਦਬੀ ਕਰਨ ਵਾਲਾ, ਦੇਖੋ ਤਖਤ ਸ੍ਰੀ ਕੇਸਗੜ੍ਹ ਸਾਹਿਬ ਬੇਅਦਬੀ ਕਰਨ ਪਹੁੰਚਦਾ, ਜੰਗਲਾ ਟੱਪਦਾ, ਲੁਧਿਆਣੇ ਤੋਂ ਬੰਦਾ ਗੱਡੀ ਚਲਾ ਕੇ ਲੈ ਕੇ ਜਾਂਦਾ, ਉਹ ਕਿਸੇ ਸਾਧਨ 'ਚ ਨਹੀਂ ਮਾਰਦਾ, ਕਿਸੇ ਨਹਿਰ 'ਚ ਨਹੀਂ ਸੁੱਟਦਾ, ਕਿਤੇ ਉਹਨੂੰ ਮੌਤ ਉਸ ਤਰੀਕੇ ਦੀ ਨਹੀਂ ਆਉਂਦੀ, ਉਹ ਮੰਦਬੁੱਧੀ ਆ।
ਹੂੰ ਹੂੰ
ਜਦੋਂ ਉਹ ਜੰਗਲਾ ਟੱਪ ਜਾਂਦਾ, ਫੜਿਆ ਜਾਂਦਾ, ਉਦੋਂ ਬਾਅਦ 'ਚ ਮੰਦਬੁੱਧੀ ਬਣ ਜਾਂਦਾ। ਬੇਅਦਬੀ ਕਰਨ ਵਾਲੇ ਅੱਜ VVIP culture 'ਚ ਚੱਲ ਰਹੇ ਆ, ਸਕਾਟ ਉਹਨਾਂ ਦੇ ਅੱਗੇ ਚੱਲਦੀ ਆ, ਜਦੋਂ ਜਾਂਦੇ ਆ ਇੱਕ ਜਿਪਸੀ ਮੂਹਰੇ ਇੱਕ ਪਿੱਛੇ, ਜਦੋਂ ਤਰੀਕ ਤੇ ਜਾਣਾ ਉੱਥੇ ਗਾਰਦ ਲੱਗਦੀ ਆ।
ਹੂੰ ਹੂੰ ਹੂੰ
ਸੋ ਇਸ ਤਰੀਕੇ ਦਾ ਜੇ VIP ਬਣਾ ਕੇ ਉਹਨਾਂ ਨੂੰ ਪ੍ਰਮੋਟ ਕਰਨਾ ਹੈ ਤਾਂ ਫਿਰ ਤਾਂ ਰਹਿਣ ਦਿਓ, ਤਾਂ ਫਾਇਦਾ ਹੀ ਕੋਈ ਨਹੀਂ।
ਹੂੰ। ਫਿਰ ਤਾਂ ਰਹਿਣ ਦਿਓ, ਬਿਲਕੁਲ।
ਦੂਜੀ ਗੱਲ, ਜੇ ਵਾਕਈ ਜਦੋਂ ਉਹਨਾਂ ਦਾ ਪਰਿਵਾਰ ਮੰਨਦਾ ਵੀ ਸਾਡੇ ਮੁੰਡੇ ਨੇ ਗਲਤ ਕੀਤਾ, ਖੁਦ ਮੰਨਦਾ ਵੀ ਮੈਂ ਗਲਤ ਕੀਤਾ, ਮੈਂ ਆਹ ਕੀਤਾ, ਫਿਰ ਉਹਨੂੰ ਜਿਉਣ ਦਾ ਅਧਿਕਾਰ ਕੀ ਹੈ?
ਹੂੰ
ਆਪਣੇ ਗੁਆਂਢੀ ਦੇਸ਼ ਦਾ ਕਾਨੂੰਨ ਤੇ ਹੋਰ ਵੀ ਕਈ 3-4 ਇੰਟਰਨੈਸ਼ਨਲ ਕੰਟਰੀਆਂ ਦਾ ਕਾਨੂੰਨ ਆ ਜਿਹੜਾ ਸੇਮ ਆ, ਤੇ ਇਹਦੇ ਵਿੱਚ ਹੀ ਇੱਕ 295 ਸੀ ਧਾਰਾ ਜਿਹੜੀ ਪਾਕਿਸਤਾਨ 'ਚ ਜਿਹੜੀ ਅੱਜ ਵੀ ਕੰਮ ਕਰਦੀ, ਉਹ ਸਿਰ ਕਲਮ ਕਰਦੇ ਆ ਪਬਲਿਕ ਦੇ ਵਿੱਚ।
ਹੂੰ। ਠੀਕ ਹੈ। ਤੇ ਕੀ
ਤਾਂ ਜਿਹਦੇ ਨਾਲ ਮੈਂ ਇਹੀ ਗੱਲ ਕਹੂੰਗਾ ਕਿ ਉਹ ਮਸਾਲੀਆ ਸਜ਼ਾ ਇਸ ਤਰੀਕੇ ਦੀ ਆ ਕਿ ਕਦੇ ਸੁਣਿਆ ਕਿ ਪਾਕਿਸਤਾਨ ਦੇ ਵਿੱਚ ਕੁਰਾਨ ਸ਼ਰੀਫ ਦੀ ਬੇਅਦਬੀ ਹੋਵੇ?
ਤੁਸੀਂ ਦੇਖ ਰਹੇ ਹੋ Liv On ਤੇ ਮੈਂ ਹਾਂ ਗਗਨ ਸਿੱਧੂ। ਇਸ ਵਕਤ ਮੇਰੇ ਨਾਲ ਬਾਈ ਸੁਖਰਾਜ ਸਿੰਘ ਨਿਆਮੀ ਵਾਲਾ ਮੌਜੂਦ ਹੈ। ਤੁਸੀਂ ਸਾਰੇ ਬਾਈ ਨੂੰ ਜਾਣਦੇ ਹੋ। ਬੇਅਦਬੀ ਦੇ ਉੱਪਰ ਇੱਕ ਕਾਨੂੰਨ ਬਣਨ ਜਾ ਰਿਹਾ ਹੈ ਤੇ ਇਹਨਾਂ ਦੇ ਪਿਤਾ ਦੀ ਬਹੁਤ ਵੱਡੀ ਕੁਰਬਾਨੀ ਹੈ ਪੰਥ ਦੇ ਲਈ, ਇਹ ਵੀ ਤੁਸੀਂ ਸਾਰੇ ਇਹ ਗੱਲ ਚੰਗੀ ਤਰ੍ਹਾਂ ਜਾਣਦੇ ਹੋ। ਸੋ ਬਾਈ ਦੇ ਨਾਲ ਗੱਲਬਾਤ ਕਰਾਂਗੇ ਉਸ ਕਾਨੂੰਨ ਨੂੰ ਲੈ ਕੇ, ਬੇਅਦਬੀਆਂ ਨੂੰ ਲੈ ਕੇ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਬਾਈ।
ਜੀ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾ ਸਵਾਲ ਬਾਈ, ਵੈਸੇ ਤਾਂ ਇਹ ਬਹੁਤ ਖੁਸ਼ੀ ਦੀ ਗੱਲ ਹੈ ਕਿ ਇਹ ਕਾਨੂੰਨ ਬਣਨ ਜਾ ਰਿਹਾ ਹੈ, ਸਾਡੀ ਜਿਹੜੀ ਜਦੋਜਹਿਦ ਸੀ ਉਹ ਰੰਗ ਲੈ ਕੇ ਆਈ ਹੈ। ਵੈਸੇ ਤਾਂ ਸਾਡੀ ਸਾਰਿਆਂ ਦੀ, ਪਰ ਚਲੋ ਉਸ ਫੌਜੀ ਦੇ ਸਿਰ ਸਿਹਰਾ ਜ਼ਿਆਦਾ ਵੱਜਦਾ ਆ। ਤੇ ਪਹਿਲਾਂ ਤਾਂ ਮੈਂ ਪੁੱਛਣਾ ਚਾਹੂੰਗੀ ਵੀ ਇਹ ਜਿਹੜਾ ਬੇਅਦਬੀ ਦੀ ਜਿਹੜੀ ਸਜ਼ਾ ਸੀ, ਪਹਿਲਾਂ ਕੀ ਜਿਹੜਾ ਕਾਨੂੰਨ ਸੀਗਾ ਹਨਾ, ਉਹ ਕੀ ਸੀ ਤੇ ਉਹਦੇ ਵਿੱਚ ਸਜ਼ਾ ਕਿੰਨੀ ਸੀ ਤੇ ਕੀ ਲੋੜ ਪਈ ਕਿ ਸਾਨੂੰ ਮੰਗਣਾ ਪਿਆ?
ਬਿਲਕੁਲ ਜੀ, ਪਹਿਲਾਂ ਇਹ ਸੀਗਾ ਭੈਣ, ਜਿਹੜੀ ਬੇਅਦਬੀ ਆ ਉਹ ਪਹਿਲਾਂ ਤਾਂ ਦੁਖਦਾਈ ਗੱਲ ਆ ਕਿ ਸਾਡੀ ਪੰਜਾਬ ਵਰਗੀ ਸਟੇਟ ਦੇ ਵਿੱਚ ਇੱਕ ਬੇਅਦਬੀ ਹੋਵੇ, ਉਹ ਵੀ ਸਾਡੇ ਉਸ ਇਸ਼ਟ ਦੀ ਜਿਹਦਾ ਬਹੁਮਤ ਪੰਜਾਬ ਦੇ ਵਿੱਚ ਆ। ਜੇ ਆਪਾਂ ਗੱਲ ਕਰੀਏ ਸਿੱਖ ਸਟੇਟ ਹੋਵੇ, ਸਿੱਖਾਂ ਦੇ ਇਸ਼ਟ ਦੀ ਬੇਅਦਬੀ ਹੋਵੇ, ਤਾਂ ਇਦੋਂ ਮਾੜੀ ਗੱਲ ਸਾਡੇ ਵਾਸਤੇ ਹੋ ਨਹੀਂ ਸਕਦੀ।
ਬਿਲਕੁਲ।
ਇਹ ਚੀਜ਼ ਦੀ ਲੋੜ ਤਾਂ ਪਈ ਕਿਉਂਕਿ ਪੰਜਾਬ ਦੇ ਲੋਕ ਗੁਰੂਆਂ ਨੂੰ ਛੱਡ ਕੇ, ਸਾਡੇ ਉਸ ਪੰਜਾਬ ਦੇ ਫਲਸਫੇ ਨੂੰ ਛੱਡ ਕੇ ਡੇਰਾਵਾਦ ਨੂੰ ਪਹਿਲ ਦੇਣ ਲੱਗ ਗਏ। ਡੇਰੇਵਾਦ ਨੇ ਇਦਾਂ ਦੀ ਤੁਹਾਡੀ ਲੜਾਈ ਬਣਾ ਦਿੱਤੀ ਕਿ ਕਦੇ ਤੁਸੀਂ ਸੁਣਿਆ ਹੀ ਨਹੀਂ ਸੀਗਾ ਵੀ ਗੁਰੂ ਸਾਹਿਬ ਦੇ ਅੰਗ ਵੀ ਪਾੜੇ ਜਾ ਸਕਦੇ ਆ। ਅਸੀਂ ਇਹ ਤਾਂ ਸੁਣਿਆ ਸੀਗਾ ਵੀ ਹਕੂਮਤ ਵੱਲੋਂ ਹਮਲੇ ਕੀਤੇ ਗਏ ਤੇ ਸਾਡੇ ਇਤਿਹਾਸ ਨੂੰ ਸਾੜਿਆ ਗਿਆ, ਖੁਰਦ-ਬੁਰਦ ਕੀਤਾ ਗਿਆ, ਸਾਡੇ ਇਸ਼ਟ ਸਾੜੇ ਗਏ, ਉਹ ਸੁਣਿਆ ਸੀ। ਪਰ ਇਹ ਪਹਿਲੀ ਵਾਰੀ ਹੋਇਆ ਕਿ ਲਲਕਾਰਿਆ ਗਿਆ, ਗੁਰੂ ਸਾਹਿਬ ਦੇ ਸਰੂਪ ਚੋਰੀ ਕੀਤੇ ਗਏ ਤੇ ਉਸ ਤੋਂ ਬਾਅਦ ਉਹਦੇ ਅੰਗ ਪਾੜ ਕੇ ਗਲੀਆਂ 'ਚ ਖਿਲਾਰੇ ਗਏ, ਜਿਹੜੀ ਆਪਣੇ ਆਪ ਦੇ ਵਿੱਚ ਬਹੁਤ ਦੁਖਦਾਈ ਗੱਲ ਆ। ਹੁਣ ਆ ਗਈ ਇਸ ਤੇ ਸਜ਼ਾ ਦੀ ਗੱਲ। ਪਿੱਛੇ ਜੇ ਇਸ ਕੇਸ 'ਚ ਇੱਕ ਸਜ਼ਾ ਹੋਈ ਸੀ ਅਜੇ ਬੇਅਦਬੀ ਦੇ ਵਿੱਚ ਉਹਦੇ ਵਿੱਚ ਕੀ ਹੋਇਆ, ਸਜ਼ਾ ਬਾਅਦ 'ਚ ਹੁੰਦੀ ਆ, ਜ਼ਮਾਨਤੀਆ ਬਾਹਰ ਖੜਾ ਹੁੰਦਾ, ਨਾਲ ਦੀ ਨਾਲ ਉਹਨੂੰ ਜ਼ਮਾਨਤ ਦੇ ਦਿੱਤੀ ਆ।
ਜੀ,
ਜ਼ਮਾਨਤ ਹੀ ਨਹੀਂ ਦਿੱਤੀ ਜਾਂਦੀ, ਜ਼ਮਾਨਤ ਦੇ ਨਾਲ ਜੱਜ ਰਿਕਮੈਂਡ ਕਰਦਾ ਕਿ ਇਹਦੀ ਜਾਨ ਨੂੰ ਬਾਹਰ ਖਤਰਾ ਹੈ। ਇਹ ਸਾਡਾ ਕਾਨੂੰਨ ਸੀਗਾ।
ਠੀਕ ਹੈ ਜੀ।
ਉਹਦੇ 'ਚ 295 ਇਹ ਧਾਰਾ ਦੀ ਆਪਾਂ ਗੱਲ ਕਰਦੇ ਆ ਜਿਹਦੇ 'ਚ ਬੇਅਦਬੀ ਕਰਨ ਵਾਲਿਆਂ ਤੇ ਲੱਗਦੀ ਆ 3 ਸਾਲ ਦੀ ਸਜ਼ਾ, 3 ਸਾਲ ਤੋਂ ਘੱਟ ਦੀ ਸਜ਼ਾ। ਜੱਜ 3 ਸਾਲ ਤੋਂ ਘੱਟ ਵਾਲੀ ਸਜ਼ਾ ਜਿਹੜੀ ਹੁੰਦੀ ਆ ਉਹਨੂੰ ਮੌਕੇ ਤੇ ਜ਼ਮਾਨਤ ਦੇਣ ਦਾ ਅਧਿਕਾਰ ਖੇਤਰ ਰੱਖਦਾ। ਤਾਂ ਅੱਜ ਇਹ ਲੋੜ ਹੀ ਅਸੀਂ ਉਦੋਂ ਤਾਂ ਮੰਗ ਕੀਤੀ ਸੀ ਵੀ ਪੰਜਾਬ ਦੇ ਵਿੱਚ ਇੱਕ ਮਸਾਲੀਆ ਸਜ਼ਾ ਹੋਣੀ ਚਾਹੀਦੀ ਆ, ਇੱਕ ਡਰ ਹੋਣਾ ਚਾਹੀਦਾ ਲੋਕਾਂ ਦੇ ਵਿੱਚ ਕਿ ਇਹ ਇੱਥੇ ਕਿਸੇ ਵੀ ਇਸ਼ਟ ਦੀ ਬੇਅਦਬੀ ਨਾ ਹੋਵੇ। ਅਸੀਂ ਇਕੱਲੇ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਵਾਸਤੇ ਸਜ਼ਾ ਨਹੀਂ ਮੰਗ ਰਹੇ ਸੀ। ਪੰਜਾਬ ਇੱਕ ਸਾਂਝੀਵਾਲਤਾ ਦਾ ਸੂਬਾ ਹੈ, ਪੰਜਾਬ ਦੇ ਵਿੱਚ ਸਮੁੱਚੀਆਂ ਕੌਮਾਂ ਰਹਿੰਦੀਆਂ। ਸਾਡੇ ਜਿਹੜੇ ਧਰਮ ਦੀ ਗੱਲ, ਵੈਸੇ ਤਾਂ ਧਰਮ ਅੱਜ ਬਹੁਤ ਬਣੇ ਪਏ ਆ, ਪਰ ਜੇ ਸਪੈਸੀਫਿਕ ਜੀ ਗੱਲ ਕਰੀਏ ਹਿੰਦੂ, ਮੁਸਲਿਮ, ਸਿੱਖ, ਈਸਾਈ ਜਿਹੜੇ ਮੇਨ ਧਰਮਾਂ ਦੇ ਵਿੱਚੋਂ ਆਉਂਦੇ ਆ ਤੇ ਜਿਨ੍ਹਾਂ ਦਾ ਆਪਣੇ ਆਪ ਦੇ ਵਿੱਚ ਇਤਿਹਾਸ ਵੀ ਆ ਤੇ ਜਿਨ੍ਹਾਂ ਦੀ ਆਪਾਂ ਗੱਲ ਕਰੀਏ ਕਿ ਗ੍ਰੰਥ ਵੀ ਆ, ਹਿੰਦੂਆਂ ਦੀ ਗੱਲ ਕਰੀਏ ਉਹਨਾਂ ਦੀ ਭਗਵਤ ਗੀਤਾ ਹੋ ਗਈ, ਉਹਨਾਂ ਦੇ ਹੋਰ ਜਿਹੜੇ ਗ੍ਰੰਥ ਹੋ ਗਏ। ਮੁਸਲਮਾਨਾਂ ਦੀ ਗੱਲ ਕਰੀਏ ਤਾਂ ਕੁਰਾਨ ਸ਼ਰੀਫ ਦੀ ਗੱਲ ਆਉਂਦੀ ਆ, ਤੇ ਜੇ ਕ੍ਰਿਸਚਨਾਂ ਦੀ ਗੱਲ ਕਰੀਏ ਤਾਂ ਬਾਈਬਲ ਆਉਂਦਾ। ਤੇ ਸਭ ਤੋਂ ਸਰਵ ਉੱਚਤਾ ਜਿਹੜਾ ਸਾਡੇ ਸ਼ਬਦ ਗੁਰੂ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਮਿਲੀ ਹੋਈ ਆ। ਤਾਂ ਇਦਾਂ ਦਾ ਨਰਾਦਰ ਪੰਜਾਬ 'ਚ ਹੋਣਾ ਮੰਦਭਾਗੀ, ਉਹਦੇ ਉੱਤੇ ਇੱਥੋਂ ਦੇ ਕਾਨੂੰਨ ਨੇ, ਇੱਥੋਂ ਦੀਆਂ ਸਰਕਾਰਾਂ ਨੇ, ਸਿਸਟਮ ਨੇ ਉਹਦੇ ਤੇ ਕਾਰਵਾਈ ਨਾ ਕਰਨਾ ਜਾਂ ਉਹ ਬੇਅਦਬੀ ਕਰਨ ਵਾਲੇ ਨੂੰ ਮੰਦਬੁੱਧੀ ਕਹਿ ਕੇ ਛੱਡ ਦੇਣਾ ਆਪਣੇ ਆਪ ਦੇ ਵਿੱਚ ਇੱਕ ਹਾਸੋਹੀਣੀ ਗੱਲ ਸੀ। ਤਾਂ ਜਿਹਦੇ ਕਰਕੇ ਸਿੱਖ ਸੰਗਤਾਂ ਦੀਆਂ ਅਰਦਾਸਾਂ, ਮੈਂ ਕਹੂੰਗਾ ਕਿ ਪਿਛਲੇ 10 ਸਾਲ ਤੋਂ, ਇੱਕ ਦਹਾਕੇ ਤੋਂ, ਜਦੋਂ ਤੋਂ ਇਹ ਬੇਅਦਬੀ ਸ਼ੁਰੂ ਹੋਈ ਹੈ 2015 ਤੋਂ, ਵੈਸੇ ਤਾਂ 2007 ਤੋਂ ਹੀ ਇਸ ਡੇਰੇ ਵੱਲੋਂ ਸ਼ੁਰੂ ਕਰ ਦਿੱਤੀ ਗਈ ਸੀ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਸਰੂਪ ਸਵਾਂਗ ਰਚਾ ਕੇ ਸਲਾਦਪੁਰੇ ਜਿਹੜਾ ਉਹਨੇ ਆਪਣਾ ਜੋ ਵੀ ਉਹ ਕਰਮ ਕੀਤੇ ਉਹਦੇ ਵਿੱਚ ਸੱਤ ਸਤਾਰੇ ਸਾਜ ਕੇ, ਪਰ ਸਾਡੇ ਲੋਕਾਂ ਨੇ 1 ਜੂਨ 2015 ਨੂੰ ਹੀ ਬੇਅਦਬੀ ਦਾ ਜਿਹੜਾ ਰੰਗ ਦਿੱਤਾ, ਰੂਪ ਮੰਨਿਆ ਕਿ ਬੇਅਦਬੀ 1 ਜੂਨ 2015 ਤੋਂ ਸ਼ੁਰੂ ਹੋਈ ਆ। ਚੱਲਦਿਆਂ ਚੱਲਦਿਆਂ ਅੱਜ 2025 ਆ ਗਿਆ, ਤਿੰਨ ਸਰਕਾਰਾਂ ਬਦਲ ਗਈਆਂ, ਤਿੰਨ ਚਾਰ ਮੁੱਖ ਮੰਤਰੀ ਬਦਲ ਗਏ ਆ। ਆ ਵੀ ਜਿਹੜੇ ਅੱਜ ਵੀ ਆ, ਇਹ ਵੀ 24 ਘੰਟੇ ਚ ਕਹਿ ਕੇ ਆਏ ਸੀ। 3.5 ਸਾਲ ਬਾਅਦ ਇੱਕ ਬਿੱਲ ਲਿਆਉਣ ਦੀ ਗੱਲ ਕਰਦੇ, ਕਿਉਂਕਿ ਜਿਹੜਾ ਅਧਿਕਾਰ ਖੇਤਰ ਪੰਜਾਬ ਸਰਕਾਰ ਕੋਲੇ ਸੀ ਇਹ 24 ਘੰਟਿਆਂ 'ਚ ਵੀ ਪੂਰਾ ਕੀਤਾ ਜਾ ਸਕਦਾ ਸੀ, ਪਹਿਲੀ ਕੈਬਨਿਟ 'ਚ ਵੀ ਕੀਤਾ ਜਾ ਸਕਦਾ ਸੀ। ਅਸੀਂ ਫੇਰ ਕਹਿੰਦੇ ਆ ਚਲੋ ਜੇ ਕੋਈ ਲੋਕਾਂ ਦੀਆਂ ਅਰਦਾਸਾਂ ਬੇਨਤੀਆਂ ਸਦਕਾ ਇਹਨਾਂ ਨੂੰ ਸੋਝੀ ਆਈ ਆ ਮਾੜੀ ਮੋਟੀ, ਜੇ ਕੁਛ ਕਰਨ ਵਾਲੇ ਪਾਸੇ ਵਧੇ ਆ, ਤਾਂ ਮੈਂ ਕਹਿੰਦਾ ਕਿ ਹੋਣਾ ਚਾਹੀਦਾ, ਇਹਦਾ ਇੱਕ ਦਾਇਰਾ ਸੀਮਿਤ ਹੋਣਾ ਚਾਹੀਦਾ, ਸਜ਼ਾ ਵੱਡੀ ਹੋਣੀ ਚਾਹੀਦੀ ਆ, ਮਿਸਾਲੀਆ ਹੋਣੀ ਚਾਹੀਦੀ ਆ, ਤੇ ਕੋਈ ਚੋਰ ਮੋਰੀ ਨਹੀਂ ਰਹਿਣੀ ਚਾਹੀਦੀ। ਬੇਅਦਬੀ ਕਰਨ ਵਾਲਾ ਦੋਸ਼ੀ ਦਿਨਾਂ ਦੇ ਵਿੱਚ ਉਹ ਸਜ਼ਾਬੰਦ ਹੋਣਾ ਚਾਹੀਦਾ।
ਬਈ ਇਹਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਆ ਜਾਂਦੀ ਹੈ ਕਿ ਤੁਸੀਂ ਕਿਹਾ ਵੀ ਕੋਈ ਚੋਰ ਮੋਰੀ ਨਹੀਂ ਹੋਣੀ ਚਾਹੀਦੀ। ਚੋਰ ਮੋਰੀ ਸਿੱਧੀ ਜਿਹੀ ਗੱਲ ਹੈ ਕਿ ਮੰਦਭਾਗੀ ਜਾਂ ਕਹਿ ਲਓ ਵੀ ਮੰਦਬੁੱਧੀ ਬੰਦੇ ਨੂੰ ਕਹਿ ਦਿੰਦੇ ਸੀ ਵੀ ਇਹਦੀ ਤਾਂ ਜੀ ਮੈਂਟਲੀ ਸਿਹਤ।
ਮੰਦਬੁੱਧੀ ਦਾ ਬਿਆਨ ਤੁਸੀਂ ਬਹੁਤ ਵਾਰ ਸੁਣਿਆ ਹੋਣਾ, ਉਹ ਪ੍ਰਸ਼ਾਸਨ ਵੱਲੋਂ ਕਿਹਾ ਗਿਆ। ਜੇ ਮੰਦਬੁੱਧੀ ਬੱਚਾ ਬੰਦਾ ਜੋ ਵੀ ਬੇਅਦਬੀ ਕਰਨ ਵਾਲਾ, ਦੇਖੋ ਤਖਤ ਸ੍ਰੀ ਕੇਸਗੜ੍ਹ ਸਾਹਿਬ ਬੇਅਦਬੀ ਕਰਨ ਪਹੁੰਚਦਾ, ਜੰਗਲਾ ਟੱਪਦਾ, ਲੁਧਿਆਣੇ ਤੋਂ ਬੰਦਾ ਗੱਡੀ ਚਲਾ ਕੇ ਲੈ ਕੇ ਜਾਂਦਾ, ਉਹ ਕਿਸੇ ਸਾਧਨ 'ਚ ਨਹੀਂ ਮਾਰਦਾ, ਕਿਸੇ ਨਹਿਰ 'ਚ ਨਹੀਂ ਸੁੱਟਦਾ, ਕਿਤੇ ਉਹਨੂੰ ਮੌਤ ਉਸ ਤਰੀਕੇ ਦੀ ਨਹੀਂ ਆਉਂਦੀ, ਉਹ ਮੰਦਬੁੱਧੀ ਆ। ਜਦੋਂ ਉਹ ਜੰਗਲਾ ਟੱਪ ਜਾਂਦਾ, ਫੜਿਆ ਜਾਂਦਾ, ਉਦੋਂ ਬਾਅਦ 'ਚ ਮੰਦਬੁੱਧੀ ਬਣ ਜਾਂਦਾ।
ਇਹ ਵੀ ਬਹੁਤ ਵੱਡਾ ਸਵਾਲ ਹੈ। ਬਿਲਕੁਲ।
ਇਹ ਪ੍ਰਸ਼ਾਸਨ ਹੀ ਆਪਣੇ ਗਲੋਂ ਗਲਾਵਾਂ ਲਾਹੁਣ ਦੇ ਲਈ ਮੰਦਬੁੱਧੀ ਕਹਿ ਕੇ ਉਹ ਪਰਿਵਾਰ ਨੂੰ ਕਨਵਿੰਸ ਕਰਵਾ ਦਿੰਦਾ ਹੈ। ਪਰਿਵਾਰ ਦਵਾਈ ਦਿਖਾ, ਅੱਜ ਕਿਹਦੀ ਨਹੀਂ ਦਵਾਈ ਚੱਲਦੀ, ਅੱਜ ਕਿਹੜੇ ਘਰੇ ਮਰੀਜ਼ ਨਹੀਂ ਹੈਗਾ, ਕਿਹੜੇ ਨੂੰ ਡਿਪਰੈਸ਼ਨ ਨਹੀਂ ਹੈਗਾ। ਸਾਰੇ ਲੋਕ ਤੁਸੀਂ ਵੇਖੋ ਸੜਕਾਂ ਤੇ ਜਾਂਦੇ, ਮੋਟਰਸਾਈਕਲ ਵਾਲਾ ਬੰਦਾ ਐ ਸਿਰ ਮਾਰਦਾ ਜਾਊਗਾ, ਉਹ ਆਪਣੇ ਆਪ 'ਚ ਹੀ ਗੱਲਾਂ ਕਰਦਾ ਜਾਂਦਾ ਹੁੰਦਾ। ਸੋ ਇਹ ਤਾਂ ਇੱਕ ਗਲੋਂ ਗਲਾਵਾਂ ਲਾਹੁਣ ਦੇ ਲਈ ਉਹ ਕਹਿ ਕੇ ਆਪਣਾ ਖਹਿੜਾ ਛੁਡਾ ਲੈਂਦੇ ਆ। ਪਰ ਫਿਰ ਉੱਥੇ ਗੱਲ ਆ ਜਾਂਦੀ ਆ ਵੀ ਜੇ ਕਾਨੂੰਨ ਆਪਦੇ ਕੰਮ ਚੰਗੇ ਤਰੀਕੇ ਨਾਲ ਕਰਦਾ ਹੁੰਦਾ, 2007 ਚ ਉਸ ਸਰਸੇ ਵਾਲੇ ਸਾਧ ਨੂੰ ਟੰਗਿਆ ਹੁੰਦਾ ਤਾਂ ਹੋ ਸਕਦਾ 2015 ਚ ਅੰਗ ਨਾ ਪਾੜਦੇ।
ਤੁਸੀਂ ਮਿਸਾਲੀਆ ਸਜ਼ਾ ਕਹੀ, ਇਹਦੇ ਵਿੱਚ ਦੇਖੋ ਕਤਲ ਹੋ ਗਿਆ, ਰੇਪ ਹੋ ਗਿਆ, ਇਹ ਸਭ ਤੋਂ ਘਿਨਾਉਣੇ ਅਪਰਾਧ ਮੰਨੇ ਜਾਂਦੇ ਆ, ਤੇ ਇਹਦੇ ਵਿੱਚ 20 ਸਾਲੀ ਜਾਂ ਮੌਤ ਦੀ ਸਜ਼ਾ, ਫਾਂਸੀ ਦੀ ਸਜ਼ਾ, ਇਹ ਦੋ ਸਜ਼ਾਵਾਂ ਹੁੰਦੀਆਂ।
ਬਿਲਕੁਲ।
ਕੀ ਬੇਅਦਬੀ ਲਈ ਇਸ ਤੋਂ ਵੀ ਸਖਤ ਜਾਂ ਇਹਦੇ ਵਰਗੀ ਸਜ਼ਾ ਦੀ ਮੰਗ ਕੀਤੀ ਗਈ ਹੈ?
ਦੇਖੋ, ਇਸ ਤੋਂ ਇਹਦੇ ਵਰਗੀ ਸਜ਼ਾ ਦੀ ਜੇ ਮੈਂ ਗੱਲ ਕਰੂੰਗਾ ਫਿਰ ਤਾਂ ਇੱਥੇ ਫਿਰ ਬਹੁਤ ਵੱਡੀਆਂ ਜਥੇਬੰਦੀਆਂ ਉੱਠ ਖੜਦੀਆਂ, ਲੋਕ ਉੱਠ ਖੜਦੇ ਆ, ਕਮਿਸ਼ਨ ਉੱਠ ਖੜਦੇ ਆ, ਮਨੁੱਖੀ ਅਧਿਕਾਰਾਂ ਦੀ ਗੱਲ।
ਹੂੰ
ਆਪਣਾ ਕਾਨੂੰਨ, ਆਪਣੇ ਗੁਆਂਢੀ ਦੇਸ਼ ਦਾ ਕਾਨੂੰਨ ਤੇ ਹੋਰ ਵੀ ਕਈ 3-4 ਇੰਟਰਨੈਸ਼ਨਲ ਕੰਟਰੀਆਂ ਦਾ ਕਾਨੂੰਨ ਆ ਜਿਹੜਾ ਸੇਮ ਆ, ਜਿੱਥੇ ਇਹ ਸਜ਼ਾ ਹੁੰਦੀ ਆ, ਮਿਸਾਲੀਆ ਸਜ਼ਾ 295 ਏ।
ਹੂੰ
ਭਾਵੇਂ ਇਹਨਾਂ ਨੇ ਅੱਜ ਇੰਡੀਆ ਨੇ ਆਪਣੇ ਲਾਅ ਨੂੰ ਚੇਂਜ ਕਰਕੇ ਉਹਦੇ ਨਾਮ ਬਦਲ ਦਿੱਤੇ ਆ, ਪਰ 295 ਏ ਤੇ ਬੀ ਤੇ 295 ਤਿੰਨ ਧਾਰਾ ਜਿਹੜੀਆਂ ਲੱਗਦੀਆਂ ਇਸ ਬੇਅਦਬੀ ਦੇ ਵਿੱਚ, ਉਹ ਬੇਅਦਬੀ ਹੁੰਦੀ ਆ ਕਿਸੇ ਦੇ ਭਾਵਨਾ ਨੂੰ ਠੇਸ ਪਹੁੰਚਾਉਣ ਦੀ, 295 ਲਾਤੀ, 295 ਏ ਲਾਤੀ ਕਿ ਉਹਨੇ ਜਾਣ ਬੁੱਝ ਕੇ ਕੀਤਾ, ਇਦਾਂ ਦੀਆਂ ਜਿਹੜੀਆਂ ਗੱਲਾਂ ਹੁੰਦੀਆਂ।
ਹੂੰ ਹੂੰ
ਤੇ ਇਹਦੇ ਵਿੱਚ ਹੀ ਇੱਕ 295 ਸੀ ਧਾਰਾ ਜਿਹੜੀ ਪਾਕਿਸਤਾਨ 'ਚ ਜਿਹੜੀ ਅੱਜ ਵੀ ਕੰਮ ਕਰਦੀ, ਉਹ ਸਿਰ ਕਲਮ ਕਰਦੇ ਆ ਪਬਲਿਕ ਦੇ ਵਿੱਚ।
ਹੂੰ ਠੀਕ ਹੈ। ਤੇ ਕੀ
ਤਾਂ ਜਿਹਦੇ ਨਾਲ ਮੈਂ ਇਹੀ ਗੱਲ ਕਹੂੰਗਾ ਕਿ ਉਹ ਮਿਸਾਲੀਆ ਸਜ਼ਾ ਇਸ ਤਰੀਕੇ ਦੀ ਆ ਕਿ ਕਦੇ ਸੁਣਿਆ ਕਿ ਪਾਕਿਸਤਾਨ ਦੇ ਵਿੱਚ ਕੁਰਾਨ ਸ਼ਰੀਫ ਦੀ ਬੇਅਦਬੀ ਹੋ ਗਈ?
ਕਦੇ ਵੀ ਨਹੀਂ।
ਕਿਉਂ ਨਹੀਂ ਹੁੰਦੀ? ਕਿਉਂਕਿ ਉੱਥੇ ਇੱਕ ਮਾਹੌਲ ਕ੍ਰੀਏਟ ਕੀਤਾ ਗਿਆ, ਜਿਹੜਾ ਕਰੂਗਾ ਉਹ ਲੋਕਾਂ ਦੇ ਵਿੱਚ ਜਦੋਂ ਸਜ਼ਾ ਦਿੱਤੀ ਜਾਊਗੀ, ਉਹਨੂੰ ਦੇਖ ਕੇ ਕਿੰਨੇ ਲੋਕ ਸੋਚਣਗੇ ਵੀ ਸਾਡੇ ਨਾਲ ਵੀ ਆ ਹੋਊਗਾ ਜੇ ਅਸੀਂ ਇਦਾਂ ਦਾ ਕੁਝ ਕਰਮ ਸੋਚਾਂਗੇ।
ਲੋਕ ਹੂੰ ਹੂੰ
ਤੁਸੀਂ ਅੱਜ ਪੰਜਾਬ ਦੇ ਹਾਲਾਤ ਕੀ ਬਣਾ ਦਿੱਤੇ ਆ। ਸਾਡੇ ਆਪਣੀ ਉਮਰ ਦੇ ਵਿੱਚ ਆਪਾਂ ਦੇਖੀਏ, ਅੱਜ ਤੋਂ 15 ਸਾਲ ਪਿੱਛੇ ਚੱਲ ਜਾਈਏ, ਗੁਰਦੁਆਰੇ ਦੇ ਗੇਟ ਨਹੀਂ ਹੁੰਦਾ ਸੀ ਮੂਹਰਲਾ।
ਹੂੰ ਹੂੰ
ਜੇ ਉਹ ਰਾਤ ਨੂੰ ਬੰਦ ਕਰਦੇ, ਰਾਤ ਨੂੰ ਕਰਦੇ ਸੀ ਉਹ ਵੀ ਚਲੋ ਵੀ ਕੋਈ ਜਾਨਵਰ ਨਾ ਅੰਦਰ ਵੜ ਜੇ,
ਹਾਂ, ਉਹ ਵੀ ਝਾੜੀਆਂ ਝੂੜੀਆਂ ਲਾ ਕੇ, ਤਾਰ ਲਾ ਕੇ,
ਤਾਰ ਲਾ ਕੇ ਜਾਨਵਰ ਨਾ ਅੰਦਰ ਵੜ ਜੇ। ਮੇਨ ਮਕਸਦ ਇਹੀ ਹੁੰਦਾ ਸੀਗਾ ਵੀ ਚਲੋ ਜਿਹੜੇ ਨੂੰ ਪਤਾ ਹੀ ਨਹੀਂ ਵੀ ਉਹ ਅੰਦਰ ਜਾ ਕੇ ਕੋਈ ਉਦਾਂ ਦੀ ਹਰਕਤ ਜੀ ਨਾ ਕਰਦੇ ਜਾਨਵਰ ਤੋਂ।
ਹਾਂ। ਹੂੰ ਹੂੰ ਹੂੰ
ਫੇਰ ਆ ਗਏ ਜਾਲੀਆਂ ਵਾਲੇ ਗੇਟ। ਉਹ ਕਿਉਂ ਆ ਗਏ? ਕਿਉਂਕਿ ਉਹ ਆਪਣੇ ਆਪ ਬੰਦ ਹੋਣ ਲੱਗ ਗਏ ਸੀ। ਇਸ ਤੋਂ ਬਾਅਦ ਤਾਂ ਕੁਝ ਨਹੀਂ ਸੀਗਾ, ਅਸੀਂ ਮੱਥਾ ਟੇਕਦੇ ਹਾਂ, ਦੇਗ ਆਪੇ ਲੈਂਦੇ ਸੀ।
ਹੂੰ
ਹੁਣ ਯਾਰ ਐਡੀ ਤਰਾਸਦੀ ਹੋ ਗਈ ਆ ਕਿ ਜਿੰਨਾ ਟਾਈਮ ਗ੍ਰੰਥੀ ਸਿੰਘ ਬਾਹਰ ਆਉਂਦਾ, ਉਹ ਜਿੰਦਾ ਲਾ ਕੇ ਆਉਂਦਾ।
ਹੂੰ ਹੂੰ
ਇਹ ਮਾਹੌਲ ਕ੍ਰੀਏਟ ਕੀਤਾ ਗਿਆ ਪੰਜਾਬ ਦਾ।
ਪੰਜਾਬ ਦੇ ਵਿੱਚ।
ਇਹ ਪੰਜਾਬ ਦੇ ਵਿੱਚ ਖਾਸ ਤੌਰ ਤੇ ਮੈਂ ਕਹੂੰਗਾ ਸਿੱਖ ਧਰਮ ਨੂੰ ਟਾਰਗੇਟ ਕੀਤਾ ਗਿਆ।
ਹੂੰ
ਟਾਰਗੇਟ ਕਰਕੇ ਜਿਹੜੀ ਅੱਜ ਸਾਡੀ ਨੌਜਵਾਨ ਪੀੜ੍ਹੀ ਆ, ਜਿਨ੍ਹਾਂ ਨੂੰ ਅਸੀਂ ਸਾਡੇ ਯੋਧਿਆਂ ਦੀਆਂ, ਸਾਡੇ ਪੁਰਖਿਆਂ ਦੀਆਂ ਕਹਾਣੀਆਂ ਸੁਣਾਉਣੀਆਂ, ਸਾਖੀਆਂ ਸੁਣਾਉਣੀਆਂ, ਜਿਨ੍ਹਾਂ ਨੂੰ ਇਤਿਹਾਸ ਸੁਣਾ ਕੇ ਉਹਨਾਂ ਨੂੰ ਇਸ ਲੀਹ ਤੇ ਪਾਉਣਾ, ਵੱਡੇ ਕਰਨਾ, ਤੇ ਉਹ ਸੋਚਦੇ ਹੋਣਗੇ ਯਾਰ ਜਿਹੜੇ ਅੰਗ ਹੀ ਨਹੀਂ ਰੋਕ ਸਕੇ, ਗੁਰੂ ਹੀ ਪਾੜਤਾ, ਉਹਦੇ ਚ ਕਿੱਡੀ ਕੁ ਤਾਕਤ ਹੋਊਗੀ।
ਹੂੰ
ਇੱਕ ਕਨਫਿਊਜ਼ਨ ਪੈਦਾ ਕਰਤੀ ਨਾ, ਕਿਉਂਕਿ ਅੱਜ ਦਾ ਯੁੱਗ ਹੈ ਜਿਹੜਾ ਡਿਜੀਟਲ ਯੁੱਗ ਹੈ, ਤੇ ਅੱਜ ਵਾਲੇ ਬੱਚੇ ਆ ਜਿਹੜੇ ਆਪਣੇ ਵਰਗੇ ਤਾਂ ਹੈ ਨਹੀਂ ਵੀ ਕਾਊਂਟਰ ਸਵਾਲ ਨਹੀਂ ਕਰਨਾ, ਅੱਜ ਕੱਲ੍ਹ ਤੇ 10-10 ਕਾਊਂਟਰ ਸਵਾਲ ਕਰਦੇ ਆ।
ਹੂੰ
ਤੇ ਅਸੀਂ ਆਪਣੇ ਪੁਰਖਿਆਂ ਨੂੰ ਕਿਵੇਂ ਸਾਡੇ ਨੌਜਵਾਨਾਂ ਦੇ ਵਿੱਚ ਪਰੋਵਾਂਗੇ ਵੀ ਉਹਨਾਂ ਦੇ ਬਾਰੇ ਦੱਸ ਕੇ ਅਸੀਂ ਕਿਵੇਂ ਕਵਾਂਗੇ ਵੀ ਸਾਡੇ ਪੁਰਖਿਆਂ ਦਾ ਇਤਿਹਾਸ ਰਿਹਾ, ਬਾਬਾ ਬੋਤਾ ਸਿੰਘ, ਗਰਜਾ ਸਿੰਘ ਵਰਗਿਆਂ ਦਾ ਇਤਿਹਾਸ ਰਿਹਾ, ਕਿਵੇਂ ਅਸੀਂ ਬਣਾ ਦਿਆਂਗੇ?
ਹੂੰ ਹੂੰ ਇਹ ਤਾਂ ਨਹੀਂ।
ਸੋ ਇਹ ਤੋੜਨ ਦੇ ਲਈ ਉਹਨਾਂ ਨੇ ਇੱਕ ਪ੍ਰੋਪੋਗੰਡਾ ਹੀ ਤਿਆਰ ਕਰਤਾ।
ਹੂੰ
ਪੰਜਾਬ ਦੇ ਵਿੱਚ ਅੱਜ 450 ਤੋਂ ਵੱਧ ਵਾਰ ਬੇਅਦਬੀ ਹੈ ਜਿਹੜੀ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹੋ ਚੁੱਕੀ ਹੈ।
ਤੁਸੀਂ ਕਿਹਾ ਵੀ ਸਾਡੇ ਗੁਆਂਢੀ ਮੁਲਕਾਂ 'ਚ ਜਾਂ ਹੋਰ ਇੰਟਰਨੈਸ਼ਨਲ ਜਿਹੜੇ ਦੇਸ਼ ਨੇ ਉਹਨਾਂ ਦੇ ਵਿੱਚ ਇਹੋ ਜਿਹੀ ਸਜ਼ਾ ਹੈ ਸਿਰ ਕਲਮ ਕਰਨ ਦੀ, ਕੀ ਹੁਣ ਤੁਸੀਂ ਪੰਜਾਬ ਦੇ ਵਿੱਚ ਅਜਿਹੀ ਸਜ਼ਾ ਦੀ ਮੰਗ ਕਰ ਰਹੇ ਹੋ ਜਾਂ ਮਤਲਬ ਜਿਹੜੀ ਆਲਰੇਡੀ ਚੱਲਦੀ ਹੈ ਜੋ ਕਤਲ ਲਈ ਹੈ ਉਹਦੇ ਬਰਾਬਰ ਦੀ ਉਹੀ ਮੰਨਦੇ ਹੋ ਵੀ ਉਹੀ ਹੋਣੀ ਚਾਹੀਦੀ?
ਹੂੰ ਬਿਲਕੁਲ। ਨਹੀਂ, ਉਹੀ ਹੋ ਗਈ ਤਾਂ ਤੁਸੀਂ ਅੱਜ ਦੇਖੋ ਬੇਅਦਬੀ ਕਰਨ ਵਾਲੇ ਅੱਜ VVIP culture 'ਚ ਚੱਲ ਰਹੇ ਆ।
ਹੂੰ ਹੂੰ
ਸਕਾਟ ਉਹਨਾਂ ਦੇ ਅੱਗੇ ਚੱਲਦੀ ਆ, ਜਦੋਂ ਜਾਂਦੇ ਇੱਕ ਜਿਪਸੀ ਮੂਹਰੇ ਇੱਕ ਪਿੱਛੇ, ਜਦੋਂ ਤਰੀਕ ਤੇ ਜਾਣਾ ਉੱਥੇ ਗਾਰਦ ਲੱਗਦੀ ਆ।
ਹੂੰ
ਸੋ ਇਸ ਤਰੀਕੇ ਦਾ ਜੇ VIP ਬਣਾ ਕੇ ਉਹਨਾਂ ਨੂੰ ਪ੍ਰਮੋਟ ਕਰਨਾ ਹੈ ਤਾਂ ਫਿਰ ਤਾਂ ਰਹਿਣ ਦਿਓ, ਫਿਰ ਤਾਂ ਫਾਇਦਾ ਹੀ ਕੋਈ ਨਹੀਂ।
ਹੂੰ ਫਿਰ ਤਾਂ ਰਹਿਣ ਦਿਓ, ਬਿਲਕੁਲ।
ਦੂਜੀ ਗੱਲ, ਜੇ ਵਾਕਈ ਜਦੋਂ ਉਹਨਾਂ ਦਾ ਪਰਿਵਾਰ ਮੰਨਦਾ ਵੀ ਸਾਡੇ ਮੁੰਡੇ ਨੇ ਗਲਤ ਕੀਤਾ, ਖੁਦ ਮੰਨਦਾ ਵੀ ਮੈਂ ਗਲਤ ਕੀਤਾ, ਮੈਂ ਆਹ ਕੀਤਾ, ਫਿਰ ਉਹਨੂੰ ਜਿਉਣ ਦਾ ਅਧਿਕਾਰ ਕੀ ਆ?
ਹੂੰ
ਫਿਰ ਬਿਲਕੁਲ, ਫਿਰ ਉਹਨੂੰ ਫਿਰ ਉਦੋਂ ਵੱਧ ਹੋਰ ਕਿਸੇ ਨੂੰ ਪਤਾ ਹੀ ਕਿਵੇਂ ਲੱਗੂਗਾ ਵੀ ਅਗਲਾ ਸੋਚੂਗਾ ਨਾ ਵੀ ਫਲਾਨੇ ਬੰਦੇ ਨੇ ਆਹ ਕੀਤਾ ਸੀ, ਭਾਈ ਉਹਦੇ ਟੱਬਰ ਨਾਲ ਵੀ ਆਹ ਕੁਛ ਹੋ ਗਿਆ।
ਹੂੰ ਤੁਸੀਂ ਕਹਿੰਦੇ ਹੋ ਜੀਣ ਦਾ ਅਧਿਕਾਰ ਹੀ ਨਹੀਂ ਹੋਣਾ ਚਾਹੀਦਾ। ਹੂੰ ਹੂੰ ਬੇਅਦਬੀ ਦੇ ਵਿੱਚ ਕੀ ਕੀ ਚੀਜ਼ ਮੰਨਦੇ ਹੋ? ਇੱਕ ਤਾਂ ਹੋ ਗਿਆ ਵੀ ਮਹਾਰਾਜ ਦੇ ਸਰੂਪ ਦਾ ਨੁਕਸਾਨ ਕਰਨਾ, ਜਾਂ
ਦੇਖੋ, ਪਹਿਲੀ ਗੱਲ ਤਾਂ ਇਹ ਇਸ ਤਰੀਕੇ ਨੂੰ ਬਹੁਤ ਗਲਤ ਤਰੀਕੇ 'ਚ ਲੈਣਗੇ ਲੋਕ, ਕਹਿਣਗੇ ਵੀ ਅੱਜ ਕੱਲ੍ਹ ਪੰਜਾਬ 'ਚ ਜਿਹੜੇ ਤਰੀਕੇ ਨਾਲ ਡੇਰਾਵਾਦ ਚੱਲ ਰਿਹਾ, ਅੱਜ ਕੱਲ੍ਹ ਸਾਡੇ ਤਾਂ ਗੁਰੂ ਸਾਹਿਬ ਦੀ ਜਿਹੜੀ ਸੰਕਲਪ ਸੀਗਾ ਕਿ ਸ਼ਬਦ ਗੁਰੂ ਸਾਡਾ ਗੁਰੂ ਆ, ਸਾਨੂੰ ਮੂਰਤੀਆਂ ਤੋਂ ਬੰਦਿਆਂ ਤੋਂ ਦੂਰ ਰੱਖ ਕੇ ਹੀ ਸਾਡੇ ਗੁਰੂ ਸਾਹਿਬ ਨੇ ਸ਼ਬਦ ਗੁਰੂ ਲੈ ਕੇ ਆਂਦਾ ਸੀ ਕਿ ਸਾਡੇ ਲੜਨਗੇ ਬਹੁਤ, ਕਿਉਂਕਿ ਨੌਵੇਂ ਪਾਤਸ਼ਾਹ ਵੇਲੇ ਵੀ ਜੇ ਆਪਾਂ ਇਤਿਹਾਸ ਦੀ ਗੱਲ ਕਰੀਏ ਤਾਂ ਕਿੰਨੇ ਬਣ ਉੱਠੇ ਸੀ ਉਹਨਾਂ ਨੂੰ, ਮਤਲਬ ਜਦੋਂ ਗੁਰੂ ਨੂੰ ਸਾਹਮਣੇ ਲੈ ਕੇ ਆਉਣਾ ਸੀਗਾ ਤੇ ਤੁਸੀਂ ਦੇਖੋ ਵੀ ਕਿੰਨੇ ਡਮੀ ਗੁਰੂ ਬਣ ਕੇ ਆ ਗਏ ਸੀ।
ਹੂੰ ਉਹਦੇ ਵਿੱਚ ਹੂੰ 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 ਹੂੰ
ਸੋ ਇਸ ਤਰੀਕੇ ਦੇ ਇਤਿਹਾਸ 'ਚੋਂ ਜਦੋਂ ਸ਼ਬਦ ਗੁਰੂ ਨਿਕਲ ਕੇ ਆਏ ਆ, ਸਾਰਿਆਂ ਗੁਰੂਆਂ ਦੀ ਬਾਣੀ ਅੰਦਰ ਦਰਜ ਆ, ਤਾਂ ਅਸੀਂ ਉਸ ਗੁਰੂ ਦੇ ਅੱਗੇ ਸੀਸ ਆਪਣਾ ਝੁਕਾਉਣੇ ਆ ਜਿਹਦੇ 'ਚ ਸਾਨੂੰ ਕੁਝ ਸਿੱਖਣ ਨੂੰ ਮਿਲ ਰਿਹਾ। ਤੇ ਜੇ ਅੱਜ ਕਹੀਏ ਡੇਰੇ ਵਾਲੇ ਦਾ ਚੋਲਾ ਫੜ ਕੇ ਉਹਨੂੰ ਖਿੱਚਤਾ ਤੇ ਉਹ ਵੀ ਬੇਅਦਬੀ ਹੋ ਗਈ, ਇਹ ਵੀ ਕੋਈ ਸਿਆਣਪ ਵਾਲੀ ਗੱਲ ਨਹੀਂ ਹੋਊਗੀ, ਕਿਉਂਕਿ ਬੰਦਿਆਂ ਦੇ ਉੱਤੇ ਇਹ ਲਾਗੂ ਨਹੀਂ ਆ ਇਹ ਗੱਲ ਦੀ।
ਹੂੰ ਪਰ ਹੂੰ
ਇਹ ਸਪੈਸੀਫਿਕ ਜਿਹੜੇ ਧਰਮ ਪੰਜਾਬ ਦੇ ਵਿੱਚ ਚੱਲ ਰਹੇ ਸੀ ਜਾਂ ਜਿਹੜੇ ਪੁਰਾਤਨ ਧਰਮ ਹੈਗੇ ਆ, ਉਹਨਾਂ ਦੀ ਆਪਾਂ ਜੇ ਗੱਲ ਕਰੀਏ ਤਾਂ ਮੈਨੂੰ ਲੱਗਦਾ ਕਿ ਉੱਥੋਂ ਤੱਕ ਹੀ ਸੀਮਿਤ ਰਹਿਣਾ ਚਾਹੀਦਾ, ਜੋ ਕਿ ਅੱਜ ਆਪਦੀ ਦੁਕਾਨ ਖੋਲ੍ਹ ਕੇ, ਡੇਰਾ ਖੋਲ੍ਹ ਕੇ ਕਵੇ ਵੀ ਅਸੀਂ ਵੀ ਗੁਰੂ ਆ, ਸਾਡਾ ਵੀ ਨਿਰਾਦਰ ਹੋਇਆ, ਫਿਰ ਇਹ ਕੋਈ ਬਹੁਤੀ ਸਿਆਣਪ ਵਾਲੀ ਗੱਲ ਨਹੀਂ ਹੋਊ।
ਹੂੰ ਹੂੰ ਮਤਲਬ ਕੱਲੇ ਧਾਰਮਿਕ ਗ੍ਰੰਥਾਂ ਲਈ ਜਾਂ ਜਿਹੜੇ ਸਾਡੇ ਜਿਵੇਂ ਪੰਜ ਕਕਾਰ ਆ ਜਾਂਦੇ ਆ ਇਹਨਾਂ ਨੂੰ ਵੀ, ਜਾਂ ਬੁਰਕਾ ਜਿਵੇਂ ਮੁਸਲਮਾਨ ਭੈਣਾਂ ਪਹਿਨਦੀਆਂ ਤੇ ਕਈ ਥਾਵਾਂ ਤੇ ਇਹ ਵੀ ਅਸੀਂ ਦੇਖਿਆ ਵੀ ਉਹਨਾਂ ਦੇ ਬੁਰਕੇ ਉਤਾਰਨ ਦੀ ਕੋਸ਼ਿਸ਼ ਹੋਈ ਹੈ।
ਬਿਲਕੁਲ ਹਾਂ, ਦੇਖੋ ਜਿਹੜੀ ਇੱਕ ਇਹਦੇ 'ਚ ਇਹ ਨਾ ਜੀ, ਦੇਖੋ ਜਿਹੜੇ ਇਸ਼ਟ ਦੀ ਗੱਲ ਆਉਂਦੀ ਆ, ਜੇ ਉੱਥੇ ਉਹਦੇ ਤੇ ਨੁਕਸਾਨ ਪਹੁੰਚਦਾ ਤਾਂ ਉਹਦੀ ਤਾਂ ਮਿਸਾਲੀਆ ਸਜ਼ਾ ਦੀ ਮੈਂ ਗੱਲ ਕਰਦਾ ਹੀ ਕਰਦਾ ਬਈ ਉਹ ਚਾਹੇ ਗੀਤਾ ਦੀ ਹੋਵੇ, ਚਾਹੇ ਕੁਰਾਨ ਸ਼ਰੀਫ ਹੋਵੇ ਤੇ ਚਾਹੇ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਹੋਵੇ, ਉਹਦੇ 'ਚ ਤਾਂ ਬੰਦੇ ਦੀ ਮਿਸਾਲੀਆ ਸਜ਼ਾ।
ਯਾਨੀ ਕਿ ਹਾਂ ਹੂੰ ਜੀ
ਜਿਹੜੇ ਦੂਸਰੇ ਆ, ਜੇ ਕਿਸੇ ਦਾ ਬੁਰਕਾ ਪਾੜਿਆ ਜਾਂਦਾ, ਕਕਾਰਾਂ ਦੀ ਬੇਅਦਬੀ ਕੀਤੀ ਜਾਂਦੀ ਆ, ਸ੍ਰੀ ਸਾਹਿਬ ਉਤਾਰਿਆ ਜਾਂਦਾ, ਤਾਂ ਉਹਦੇ 'ਚ ਜਿਹੜੇ ਇਹਨਾਂ ਦੇ ਕਾਨੂੰਨ ਹੈਗੇ ਆ ਉਹ ਤਾਂ ਕੰਟੀਨਿਊ ਰਹਿਣਗੇ ਨਾ।
ਹੂੰ
ਉਹਦੇ 'ਚ ਵੀ ਘੱਟੋ ਘੱਟ ਇਹੋ ਜਿਹੀ ਸਜ਼ਾ ਹੋਵੇ ਵੀ ਅਗਲਾ ਕਵੇ ਵੀ ਨਹੀਂ, ਇਸ ਤਰੀਕੇ ਦੀ ਵੀ ਨਹੀਂ ਗੱਲ ਹੋਣੀ ਚਾਹੀਦੀ। ਕੋਈ 10 ਸਾਲ, ਕੋਈ 5 ਸਾਲ, ਉਹਨੂੰ ਪਤਾ ਲੱਗੇ ਵੀ ਭਾਈ ਮੈਂ ਫਲਾਨੇ ਦੀ ਪੱਗ ਲਾਹੀ ਸੀ।
ਹੂੰ ਹੂੰ
ਇੱਕ ਤਾਂ ਟਕਰਾਅ ਦੇ ਵਿੱਚ ਜਾਂ ਕਿਤੇ ਜਾਂਦਿਆਂ 'ਚ ਐਕਸੀਡੈਂਟ 'ਚ ਪੱਗ ਲਹਿ ਜਾਣਾ, ਉਹ ਇੱਕ ਵੱਖਰਾ ਵਿਸ਼ਾ।
ਹੂੰ
ਇੱਕ ਧਾਹ ਕੇ ਬੰਦੇ ਨੇ ਪੱਗ ਨੂੰ ਹੱਥ ਪਾ ਕੇ ਚੱਕ ਕੇ ਲਾਹ ਦੇਣਾ ਵੀ ਮੈਂ ਇਹਦੀ ਬੇਇੱਜ਼ਤੀ ਕਰਤੀ, ਇਹਦੇ ਕੇਸ ਪੱਟ ਤੇ, ਇਹਦੀ ਦਾੜ੍ਹੀ ਪੱਟਤੀ, ਉੱਥੇ ਉਹ ਧਾਰਾ ਕੰਮ ਕਰੇ।
ਹੂੰ ਹੂੰ
ਉੱਥੇ ਉਹ ਜਿਵੇਂ ਹੁਣ ਵੀ ਹੈਗਾ ਹੀ ਆ, ਕਕਾਰਾਂ ਦੀ ਬੇਅਦਬੀ ਦੀ ਹੈਗੀ ਆ, ਇਹ ਸਟਿਲ ਰਹੂ।
ਹਜੇ ਵੀ ਹੈਗੀ ਆ, ਬਟ ਜੇ ਬੇਅਦਬੀ ਦੀ ਐਡੀ ਛੋਟੀ ਆ ਤਾਂ ਉਹ ਤਾਂ ਬਿਲਕੁਲ ਹੀ ਜਿਵੇਂ ਤੁਸੀਂ ਕਹਿੰਦੇ ਹੋ ਵੀ ਜ਼ਮਾਨਤ ਪਹਿਲਾਂ ਮਿਲੀ ਪਈ ਹੁੰਦੀ ਹੈ।
ਹਾਂ, ਉਹੀ ਮੈਂ ਉਹ ਤਾਂ ਥਾਣੇ 'ਚ ਰਾਜੀਨਾਮੇ ਹੋ ਜਾਂਦੇ ਆ ਨਾ, ਉਹ ਤਾਂ ਇੱਕ ਪਰਚਾ ਚੱਲਦਾ। ਪਰ ਇਹ ਆ ਵੀ ਇਸ ਤਰੀਕੇ 'ਚੋਂ ਹਟਾਉਣ ਦੇ ਲਈ ਸਾਨੂੰ ਠੋਸ ਕਦਮ ਚੱਕਣੇ ਪੈਣਗੇ। ਸਾਡੀ ਲੜਾਈ ਲੋਕਾਂ ਦੇ ਨਾਲ ਜਾਂ ਸਿਸਟਮ ਦੇ ਨਾਲ ਅਧਿਕਾਰਾਂ ਨੂੰ ਲੈ ਕੇ ਆ, ਸਾਡੇ ਹੱਕਾਂ ਨੂੰ ਲੈ ਕੇ ਆ, ਨਾ ਕਿ ਸਾਡੀ ਲੜਾਈ ਇੱਕ ਦੂਜੇ ਦੇ ਗਾਤਰੇ ਲਾਉਣੇ, ਇੱਕ ਦੂਜੇ ਦੇ ਚੋਲੇ ਪਾੜਨੇ, ਇੱਕ ਦੂਜੇ ਦੇ ਕੇਸ ਪੱਟਣੇ। ਇਹ ਚੀਜ਼ਾਂ ਸਾਡੇ ਪੰਜਾਬ 'ਚੋਂ ਖਤਮ ਹੋਣੀਆਂ ਚਾਹੀਦੀਆਂ, ਜਿਹੜਾ ਲੜਾਈ ਦਾ ਕੋਈ ਰੂਪਰੇਖਾ ਨਹੀਂ ਹੁੰਦੀ।
ਹੁਣ ਜਿਵੇਂ ਸਮਾਂ ਦਿੱਤਾ ਹੈ 11-12 ਜੁਲਾਈ ਤੱਕ ਦਾ ਸਮਾਂ ਹੈ ਜਿਹੜਾ ਉਹ ਦਿੱਤਾ ਗਿਆ ਸਰਕਾਰ ਦੇ ਵੱਲੋਂ, ਇੱਦਾਂ ਲੱਗਦਾ ਵੀ ਜਿਵੇਂ ਸਾਡਾ ਜਿਹੜਾ ਸੁਪਨਾ ਸੀ ਉਹ ਪੂਰਾ ਹੋਣ 'ਚ ਇੱਕ ਹਫ਼ਤਾ ਹੀ ਰਹਿ ਗਿਆ ਹਨਾ, ਪਰ ਫਿਰ ਵੀ ਸਾਨੂੰ ਯਕੀਨ ਨਹੀਂ ਹੋ ਰਿਹਾ ਵੀ ਇਹ ਕੰਮ ਹੋ ਜਾਊਗਾ।
ਮੈਂ ਗੱਲ ਇੱਥੇ ਕਹਿਣੀ ਚਾਹੁੰਦਾ, ਤੁਹਾਡੇ ਇਸ ਸਵਾਲ ਦਾ ਜਵਾਬ ਇਹ ਦੇਣਾ ਚਾਹੁੰਦਾ ਕਿ 24 ਘੰਟਿਆਂ 'ਚ ਕਹਿ ਕੇ ਸਰਕਾਰ ਆਈ ਸੀ।
ਹੂੰ
24 ਘੰਟਿਆਂ ਵਾਲੇ ਸਰਕਾਰ ਬਣਨ ਤੋਂ ਪਹਿਲਾਂ ਬੋਰਡ ਪੂਰੇ ਪੰਜਾਬ ਦੇ ਵਿੱਚ ਲਾਏ ਗਏ ਸੀ, ਇਹਨੂੰ ਵੇਚਿਆ ਗਿਆ ਸੀ।
ਹੂੰ ਬਿਲਕੁਲ।
ਸਰਕਾਰ ਬਣਾਉਣ ਦੇ ਲਈ ਇਸ ਲੋਕਾਂ ਦੀਆਂ ਭਾਵਨਾਵਾਂ ਨੂੰ, ਸੈਂਟੀਮੈਂਟਲ ਨੂੰ ਵੇਚ ਕੇ ਸਰਕਾਰ ਬਣਾਈ ਗਈ ਸੀ।
ਹੂੰ
ਉਹੀ ਦਿਨ ਅੱਜ ਸਾਡੇ ਤੇ ਫੇਰ ਆ ਖੜੇ ਆ, ਜਿਹੜਾ ਸੈਸ਼ਨ ਬੁਲਾਇਆ ਜਾ ਰਿਹਾ। ਠੀਕ ਆ, ਕਾਨੂੰਨ ਬਣਨੇ ਚਾਹੀਦੇ ਆ, ਜੰਮ ਜੰਮ ਬਣਾਓ, ਪੰਜਾਬ ਦੇ ਲੋਕ ਤੁਹਾਡੀ ਹਮਾਇਤ ਕਰਨਗੇ, ਪਰ ਰੱਬ ਦਾ ਵਾਸਤਾ ਇਹਨੂੰ ਵੇਚੋ ਨਾ।
ਹੂੰ ਵੇਚਿਓ
ਉਹਦਾ ਕਾਰਨ ਇਹ ਆ ਕਿ ਕਾਨੂੰਨ ਬਣਨਾ ਨਹੀਂ ਬਣਨਾ ਬਾਅਦ ਦੀ ਗੱਲ ਆ। ਤੁਸੀਂ ਉਧਰੋਂ ਮਤਾ ਪਾਸ ਕਰਦੇ ਹੋ, 10 ਬੰਦੇ ਬਹਿ ਕੇ ਕਹਿੰਦੇ ਹੋ ਠੀਕ ਆ, 20 ਬੰਦੇ ਬਹਿ ਕੇ ਕਹਿੰਦੇ ਹੋ ਓਕੇ ਆ, ਕੰਮ ਸਹੀ ਆ, ਪੰਜਾਬ ਦੇ ਲੋਕਾਂ ਨੇ ਵੀ ਹਮਾਇਤ ਕਰਨੀ ਆ। ਹਜੇ ਤੁਸੀਂ ਉਹ ਬਣਾ ਕੇ ਘਰੇ ਨਾ ਪਹੁੰਚੇ ਹੋ ਤੇ ਤੁਹਾਡੇ ਬੋਰਡ ਪੂਰੇ ਪੰਜਾਬ 'ਚ ਲੱਗੇ ਹੋਣ।
ਫਲੈਕਸ ਵਗੈਰਾ ਪੂਰੇ ਪੰਜਾਬ 'ਚ ਲੱਗੇ ਹੋਣ। ਬਿਲਕੁਲ।
ਇਹ ਚੀਜ਼ ਨਹੀਂ ਚਾਹੀਦੀ, ਕਿਉਂਕਿ ਇਸ ਦੇ ਉੱਤੇ ਸਾਨੂੰ ਇਹ ਤੁਸੀਂ ਅਹਿਸਾਨ ਨਹੀਂ ਕਰ ਰਹੇ, ਇਹ ਤੁਸੀਂ ਅਹਿਸਾਨ ਨਹੀਂ ਕਰ ਰਹੇ, ਤੁਹਾਡਾ ਕੰਮ ਹੈ।
ਹੂੰ
ਤੁਸੀਂ ਲੋਕਾਂ ਤੋਂ ਆਲਰੇਡੀ ਇਹ ਕੰਮ ਕਰਨ ਦੇ ਲਈ ਸਮਾਂ ਮੰਗ ਕੇ ਆਏ ਸੀ ਤੇ ਤੁਹਾਨੂੰ ਲੋਕਾਂ ਨੇ ਸਮਾਂ ਦਿੱਤਾ।
ਹੂੰ ਹੂੰ
ਲੋਕ ਤੁਹਾਡੇ ਇਸ ਇਸ਼ੂ ਦੇ ਉੱਤੇ ਕੀ ਜੱਜਮੈਂਟ ਆਉਂਦੀਆਂ, ਤੁਹਾਡੇ ਕੀ ਪ੍ਰਤੀਕਰਮ ਆਉਂਦੇ, ਉਹਨਾਂ ਦੀ ਵੇਟ 'ਚ ਬੈਠੇ ਆ।
ਹੂੰ
ਲੋਕ 24 ਘੰਟਿਆਂ ਨੂੰ ਉਡੀਕਦੇ ਉਡੀਕਦੇ 3.5 ਸਾਲ ਟਪਾ ਚੁੱਕੇ ਆ ਤੇ ਹਜੇ ਤੱਕ ਤੁਹਾਡੇ 24 ਘੰਟੇ ਨਹੀਂ ਆਏ।
ਹੂੰ
ਮੈਂ ਹੁਣ ਵੀ ਬੇਨਤੀ ਕਰਦਾ ਇਸ ਪੰਜਾਬ ਸਰਕਾਰ ਨੂੰ, ਇਹ ਲੋਕਾਂ ਦੀਆਂ ਭਾਵਨਾਵਾਂ, ਇਹਨਾਂ ਨੂੰ ਵੇਚਿਆ ਨਾ ਜਾਵੇ, ਇਹਨਾਂ ਨੂੰ ਕੈਸ਼ ਨਾ ਕੀਤਾ ਜਾਵੇ ਕਿ ਕੱਲ੍ਹ ਨੂੰ ਤੁਸੀਂ ਕਹੋ ਕਿ ਅਸੀਂ ਆਹ ਕਰਤਾ ਸੀ।
ਹੂੰ ਹੂੰ ਇਹ ਨਹੀਂ ਚਾਹੀਦਾ ਬਿਲਕੁਲ।
ਇਹ ਨਹੀਂ ਚਾਹੀਦਾ, ਇਹ ਨਹੀਂ ਚਾਹੀਦਾ
ਅੱਛਾ ਬਈ, ਆਖਿਰ ਵੱਲ ਵਧਾਂਗੇ ਤੇ ਆਖਿਰ ਦੇ ਵਿੱਚ ਮੈਂ ਇਹੀ ਚੀਜ਼ਾਂ ਪੁੱਛਣਾ ਚਾਹੂੰ।
ਜੀ ਬਾਈ।
ਤੁਸੀਂ ਦੱਸਿਆ ਨਾ ਵੀ 450 ਦੇ ਕਰੀਬ ਬੇਅਦਬੀਆਂ ਹੋਈਆਂ, ਉਹਦੇ ਚੋਂ ਕਿੰਨੇ ਬੰਦਿਆਂ ਨੂੰ ਹੁਣ ਤੱਕ ਜਿਹੜੀ ਆ ਸਜ਼ਾ ਮਿਲੀ ਹੈ?
ਬਿਲਕੁਲ
ਜਿਵੇਂ ਤੁਸੀਂ ਕਿਹਾ ਇੱਕ ਹੀ ਬੰਦਾ ਸੀ, ਕੀ ਇਹ ਗੱਲ ਵਾਕਈ ਸੱਚ ਆ?
ਬਿਲਕੁਲ ਜੀ, ਹਜੇ ਤੱਕ ਤਰਾਸਦੀ ਆ ਇਸ ਦੇ ਵਿੱਚ। ਦੇਖੋ, ਜੇ ਇੱਕ ਆਮ ਬੰਦੇ ਨੂੰ ਫੜਨਾ ਹੋਵੇ ਇਹਨਾਂ ਨੇ, ਮੰਨ ਲਓ ਸਿਵਲ ਦਾ ਬੰਦਾ ਹੋਵੇ, ਕੋਈ ਨਾਰਮਲ ਕੇਸ ਹੋਵੇ, ਉਸ ਹਰਿਆਣੇ 'ਚ ਰਹਿਣ ਲੱਗ ਜੇ, ਉਹ ਰਾਜਸਥਾਨ 'ਚ ਰਹਿਣ ਲੱਗ ਜੇ, ਤੇ ਪੁਲਿਸ ਉੱਥੋਂ ਜਾ ਕੇ ਲੱਭ ਲਿਆਉਂਦੀ ਆ, ਲੋਕੇਸ਼ਨਾਂ ਕਢਾ ਲੈਂਦੀ ਆ, ਕਦੇ ਉਹਦਾ ਕੁਛ ਕਰਦੀ ਆ, ਕਦੇ ਰਿਸ਼ਤੇਦਾਰ ਚੱਕਦੀ ਆ, ਲੱਭ ਲਿਆਉਂਦੀ ਆ, ਉਹਨੂੰ ਲਿਆ ਕੇ ਉਹੀ ਉਹਦੇ ਕੇਸ 'ਚ ਫੜ ਕੇ ਉਹਨੂੰ ਜੇਲ੍ਹ 'ਚ ਬੰਦ ਕਰ ਦਿੰਦੀ ਆ।
ਹੂੰ ਬਿਲਕੁਲ। ਹੂੰ ਹੂੰ
ਇਹੀ ਸਿੱਖਾਂ ਦੇ ਨਾਲ ਕਰਦੀ ਆ, ਸਿੱਖਾਂ ਨੂੰ ਇੰਟਰਨੈਸ਼ਨਲ ਦੇਸ਼ਾਂ 'ਚੋਂ ਵੀ ਚੱਕ ਲਿਆਉਂਦੀ ਆ।
ਹੂੰ
ਪਿੱਛੇ ਜੇ ਆਪਾਂ ਦੇਖਿਆ ਵੀ ਸੀਗਾ, 2-3 ਸਿੱਖ ਬਾਹਰੋਂ ਵੀ ਫੜ ਕੇ ਲਿਆਂਦੇ ਆ। ਭਾਈ ਜਗਤਾਰ ਸਿੰਘ ਤਾਰਾ ਹੁਣਾਂ ਦੀ ਗੱਲ ਕਰਕੇ ਉਹਨਾਂ ਨੂੰ ਥਾਈਲੈਂਡ ਤੋਂ ਗ੍ਰਿਫਤਾਰ ਕਰਕੇ ਲੈ ਕੇ ਆਏ ਆ।
ਹੂੰ
ਪਰ ਕੀ ਇਹ ਕਾਨੂੰਨ ਸਨਾਰੀਆ ਜੇਲ੍ਹ 'ਚ ਬੈਠਾ ਇੱਕ ਸਾਧ ਜਿਹੜਾ ਬੇਅਦਬੀ ਦਾ ਮੁੱਖ ਮਾਸਟਰਮਾਈਂਡ ਹੋਵੇ, ਉਹਦੇ ਤੇ ਨਹੀਂ ਲਾਗੂ ਹੁੰਦਾ?
ਹੂੰ ਹੂੰ
ਜਿਹੜਾ ਬੈਠੇ ਜੇਲ੍ਹ 'ਚ ਆ, ਜਿਹੜੇ ਤੇ ਤੁਹਾਨੂੰ ਕਾਰਵਾਈ ਥੋੜੀ ਕਰਨੀ ਪੈਣੀ ਆ, ਜੇਲ੍ਹ ਨੂੰ ਲਿਖ ਕੇ ਦੇਣਾ ਪੈਣਾ, ਮਤਲਬ ਉਧਰ ਦੀ ਸਰਕਾਰ ਨੂੰ ਲਿਖ ਕੇ ਦੇ ਕੇ ਤੇ ਉਦੋਂ ਪ੍ਰੋਡਕਸ਼ਨ ਵਾਰੰਟ ਤੇ ਪੰਜਾਬ 'ਚ ਲਿਆਉਣਾ ਪੈਣਾ। ਇਹੀ ਨਹੀਂ ਤੁਸੀਂ ਕਰ ਸਕੇ।
ਹੂੰ ਹੂੰ
ਜਿਹੜਾ ਖੁਦ ਕਰਤਾ ਧਰਤਾ, ਜਿਹਦੇ ਚੇਲੇ ਮੰਨ ਗਏ, ਜਿਹਦੇ ਚੇਲੇ ਪਿੱਛੇ ਜੇ ਪ੍ਰਦੀਪ ਕਲੇਰ ਦੀ, ਉਹ ਜਿਹਨੂੰ ਤੁਸੀਂ ਪਹਿਲਾਂ ਫੜੇ ਹੀ 5-6 ਸਾਲ ਬਾਅਦ, 7 ਸਾਲ ਬਾਅਦ ਫੜ ਕੇ ਤੁਸੀਂ ਉਹਨੂੰ ਮੁੜ ਕੇ ਟੀਵੀਆਂ ਤੇ ਪ੍ਰਮੋਟ ਕੀਤਾ।
ਹੂੰ ਹੂੰ
ਤੁਸੀਂ ਉਹਦੀਆਂ ਬਿਆਨਾਂ ਦੇ ਉੱਤੇ ਕਾਰਵਾਈ ਕਰਨ ਦੀ ਬਜਾਏ ਤੁਸੀਂ ਉਹਨੂੰ ਪ੍ਰਮੋਟ ਕਰਨ ਬਹਿ ਗਏ ਹੋ।
ਹੂੰ
ਉਹਨੂੰ ਅੱਜ ਬਾਹਰ ਆ, ਮੈਨੂੰ ਲੱਗਦਾ ਮੈਂ ਕਹਿੰਦਾ ਵੀ ਉਹਨੂੰ ਅੱਜ ਵੀ ਸਿਕਿਉਰਿਟੀ ਦਿੱਤੀ ਹੋਣੀ ਆ। ਸਾਡੇ ਇੱਥੋਂ ਡੱਗੋ ਰਮਾਣੇ ਦੇ ਆ, ਸਾਡੇ ਇੱਥੋਂ ਸਿੱਖਾਂ ਵਾਲੇ ਦੇ ਆ, ਜਾਂ ਹੋਰ ਕਈ ਪਿੰਡਾਂ ਦੇ ਆ ਜਿਹੜਿਆਂ ਨੂੰ ਸਿਕਿਉਰਿਟੀਆਂ ਦਿੱਤੀਆਂ ਹੋਈਆਂ।
ਨਹੀਂ, ਸਿਕਿਉਰਿਟੀ ਕਿੱਡਾ ਕੁ ਮਹਾਨ ਕੰਮ ਕੀਤਾ ਹੋਇਆ ਇਹਨਾਂ ਨੇ।
ਆਹੀ ਤਾਂ ਰੌਲਾ ਭੈਣ ਮੇਰੇ, ਇਹੀ ਤਾਂ ਰੌਲਾ ਮੈਂ ਕਹਿੰਦਾ ਨਾ ਬਈ ਤੁਸੀਂ ਇੱਕ ਦੁਸ਼ਟ ਪਾਪੀ ਬੰਦੇ ਨੂੰ, ਜਿਹੜੇ ਨੇ ਪੂਰੇ ਪੰਜਾਬ ਦੇ ਵਿੱਚ ਸਿੱਖ ਲੜਾ ਲੜਾ ਮਾਰ ਦੇਣੇ ਸੀ, ਅੱਗ ਲਾਤੀ, ਪੂਰਾ ਪੰਜਾਬ ਤਬਾਹ ਹੋਣ ਕਿਨਾਰੇ ਬਿਠਾਤਾ ਸੀ, ਉਹਨਾਂ ਬੰਦਿਆਂ ਦੀ ਤੁਸੀਂ ਰਾਖੀ ਕਰਦੇ ਹੋ ਯਾਰ, ਉਹਨਾਂ ਨੂੰ ਰਾਖੀ ਕਰਨਾ ਤੁਸੀਂ।
ਹੂੰ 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 ਹੂੰ
ਤਾਂਹੀਓ ਤਾਂ ਮਿਸਾਲੀਆ ਸਜ਼ਾ ਚਾਹੀਦੀ ਆ ਵੀ ਉਸ ਬੰਦੇ ਨੂੰ ਸਜ਼ਾ ਹੋਊਗੀ ਤਾਂ ਪੂਰਾ ਪੰਜਾਬ ਇਸ ਗੱਲ ਦੇ ਲਈ ਤਹਿਲਕਾ ਹੋਊਗਾ ਕਿ ਹਾਮੀ ਭਰੂਗਾ, ਵਾਕਈ ਬਈ ਸਜ਼ਾ ਦਿੱਤੀ ਗਈ ਆ।
ਹੂੰ
ਜਿਹੜਾ ਬੰਦਾ ਬੇਅਦਬੀ ਕਰੂਗਾ ਜਾਂ ਕਰਵਾਊਗਾ ਉਹਨਾਂ ਨੂੰ ਇਦਾਂ ਦੀ ਸਜ਼ਾ ਹੋਣੀ ਚਾਹੀਦੀ ਆ।
ਹੂੰ ਬਿਲਕੁਲ।
ਪਰ ਜੇ ਉਹਨੂੰ ਤੁਸੀਂ ਰੱਖੋਗੇ ਸਾਂਭ ਸਾਂਭ, ਦੇਖੋ ਮੈਨੂੰ ਪਤਾ, ਫਰੀਦਕੋਟ ਦੇ ਲੋਕਾਂ ਨੂੰ ਪਤਾ ਵੀ ਇਹ ਦੋਸ਼ੀ ਆ।
ਹੂੰ
ਜਦੋਂ ਉਹੀ ਬੰਦਾ ਮੰਨ ਲਓ ਲੁਧਿਆਣੇ ਵਰਗੇ ਸ਼ਹਿਰ ਚੋਂ ਲੰਘਦਾ ਹੋਵੇ, ਦੋ ਸਕਾਟ ਪਿੱਛੇ ਚੱਲਦੀਆਂ ਹੋਣ, ਅੱਗੇ ਮੂਹਰੇ ਵਿਚਾਲੇ ਬੈਠਾ ਹੋਵੇ, ਤੇ ਲੋਕੀ ਕਹਿਣਗੇ ਪਤਾ ਨਹੀਂ ਕਿੱਡਾ ਕੁ ਵੱਡਾ ਮੰਤਰੀ ਸੰਤਰੀ ਜਾਂਦਾ ਹੈ।
ਹੂੰ
ਉਹਨੂੰ VIP ਬਣਾ ਕੇ ਥੋੜੀ ਪ੍ਰਮੋਟ ਕਰਨਾ।
ਹੂੰ ਵਧੀਆ, ਨਾਲੇ ਸਰਕਾਰ ਦਾ ਕੰਮ ਖਤਮ ਹੋਵੇ, ਜਿਹਦੇ ਮਗਰ ਤੁਸੀਂ 4-5 ਮੁਲਾਜ਼ਮ ਲਾਉਂਦੇ ਹੋ।
ਕਿੱਡਾ ਖਰਚਾ ਆ ਤੁਸੀਂ 4-5 ਜਿਹੜੇ ਬੰਦੇ ਪੰਜਾਬ ਦਾ ਮਾਹੌਲ ਖਰਾਬ ਕਰਦੇ, ਚਾਹੇ ਲੁਧਿਆਣੇ 'ਚ ਬੈਠਾ ਉਹ ਮੰਡ ਵਰਗੇ ਉਹ ਹੋ ਗਏ, ਚਾਹੇ ਆ ਬੇਅਦਬੀਆਂ ਵਾਲੇ ਹੋ ਗਏ, ਚਾਹੇ ਜਿਹੜੇ ਵਾਧੂ ਘਾਟੂ ਬਿਆਨ ਦੇਣ ਵਾਲੇ, ਉਹਨਾਂ ਨੂੰ ਤੁਸੀਂ ਸਿਕਿਉਰਟੀਆਂ ਦੇ ਦਿੰਦੇ।
ਹਾਂ ਹਾਂ
ਉਹੀ ਤੁਸੀਂ ਪੰਜਾਬ ਦੇ ਨੌਜਵਾਨਾਂ ਨੂੰ ਕਿਸੇ ਥਾਣੇ ਕਚਹਿਰੀਆਂ 'ਚ ਲਾਓ, ਉਹਨਾਂ ਨੂੰ ਕੰਮ ਸਿੱਖਣ ਦਿਓ, ਚੰਗੇ ਕੰਮ 'ਚ ਲੱਗਣ।
ਹੂੰ ਇਹਦੇ ਨਾਲ ਹੀ ਜੁੜਦਾ ਵੀ ਇੱਕ ਪਾਸੇ ਤੇ ਕਹਿ ਦਿੰਦੇ ਆ ਬੋਲਣ ਦੀ ਆਜ਼ਾਦੀ ਆ, ਖੁਦ ਇਹ ਕਿਸੇ ਵੀ ਤਰੀਕੇ ਦੀ ਰਾਜਨੀਤੀ ਕਰ ਲੈਂਦੇ ਆ, ਮਤਲਬ ਕਿਸੇ ਦੀ ਵੀ ਕਿਹੋ ਜਿਹੀ ਵੀ ਵੀਡੀਓ ਪਾ ਦਿੰਦੇ ਆ, ਕਿਸੇ ਦੀ ਵੀ ਧੀ ਭੈਣ ਤੇ ਚੱਲ ਜਾਂਦੇ ਆ।
ਹੂੰ ਬਿਲਕੁਲ ਬਿਲਕੁਲ।
ਇਹਨਾਂ ਨੂੰ ਇੱਥੋਂ ਤੱਕ ਆਜ਼ਾਦੀ ਆ, ਇਹਨਾਂ ਨੂੰ ਨੰਗੇਜ ਪੁਣੇ ਤੱਕ ਦੀ ਆਜ਼ਾਦੀ ਆ, ਕੋਈ ਕਾਰਵਾਈ ਨਹੀਂ।
ਹੂੰ ਹੂੰ
ਤੇ ਜੇ ਆਪਣੇ ਵਰਗਾ ਕੋਈ ਸਿੱਖੀ ਦੀ ਗੱਲ ਕਰ ਲੇ, ਕੋਈ 84 ਦੀ ਗੱਲ ਕਰ ਲੇ, ਕੋਈ ਖਾੜਕੂ ਸਿੰਘਾਂ ਦੀ ਗੱਲ ਕਰ ਲੇ,
ਉਹ ਚੱਲਣ ਹੀ ਨਹੀਂ ਦੇਣੀ ਆ ਨਾ, ਉਹ ਤਾਂ ਬੰਦ ਕਰ ਦਿੱਤੇ ਜਾਂਦੇ ਆ, ਉਹ ਤਾਂ ਪੇਜ ਬੰਦ ਹੋ ਜਾਂਦੇ ਆ।
ਉਹ ਤਾਂ ਪੇਜ ਹੀ ਬੰਦ ਹੋ ਜਾਂਦੇ।
ਉਹ ਦੇਖੋ ਆਜ਼ਾਦੀ ਆ ਜਿਹੜੀ ਇੱਥੇ ਤੁਸੀਂ ਮਤਲਬ ਨਗੇਜਪੁਣਾ ਪ੍ਰਮੋਟ ਕਰਦੇ ਹੋ, ਕੋਈ ਚੱਕਰ ਨਹੀਂ, ਬਹੁਤ ਚੰਗੇ ਹੋ।
ਹੂੰ
ਪਿੱਛੇ ਜੇ ਇੱਕ ਕਤਲ ਹੋਇਆ ਸੀ, ਤੁਸੀਂ ਦੇਖਿਆ, ਨਗੇਜਪੁਣੇ ਵਾਲਿਆਂ ਦਾ ਹੀ ਹੋਇਆ।
ਹੂੰ ਹੂੰ
ਸੋ ਉਹਦੇ ਵਿੱਚ ਕਈ ਇਹੋ ਜਿਹੇ ਮੰਦਬੁੱਧੀ ਬੰਦਿਆਂ ਦੇ ਬਿਆਨ ਆ ਗਏ, ਬਾਣੇ ਪਾਏ ਆ, ਚੋਲੇ ਪਾਏ ਆ ਉਹਨਾਂ ਦੇ, ਤੇ ਉਹ ਕਹਿੰਦੇ ਆ ਕਿ ਗਲਤ ਹੋਇਆ।
ਹੂੰ ਹੂੰ
ਹੁਣ ਤੁਸੀਂ ਇਹ ਦੇਖੋ ਵੀ ਜੇ ਪਹਿਲੀ ਗੱਲ ਤਾਂ ਮੈਨੂੰ ਉਮੀਦ ਨਹੀਂ ਹੈਗੀ ਵੀ ਐਡੇ ਕਾਨੂੰਨ ਨੂੰ ਲੈ ਕੇ ਆ ਜਾਣਗੇ, ਪਹਿਲੀ ਗੱਲ।
ਹੂੰ
ਦੂਜੀ ਗੱਲ, 1% ਜੇ ਲੈ ਕੇ ਆ ਗਏ ਤੇ ਉਦੋਂ ਵੱਧ ਉਹ ਜੇ ਬੰਦੇ ਬੈਠੇ ਹੋਣਗੇ ਉਹਦਾ ਕਾਂਟੇ ਮਾਰਨ ਵਾਸਤੇ, ਕਾਂਟੇ ਮਾਰਨ ਵਾਸਤੇ ਵੀ ਇਹ ਗਲਤ ਹੋਇਆ, ਇਹ ਤਾਂ ਗੁਰੂ ਸਾਹਿਬ ਨੇ ਵੀ ਨਹੀਂ ਐ ਕੀਤਾ ਸੀ, ਫਲਾਨਾ ਕੀਤਾ ਸੀ।
ਵਿਰੋਧ ਕਰਨਾ। ਅੱਛਾ।
ਫਿਰ ਗੁਰੂ ਸਾਹਿਬ ਵਾਲੇ ਤੇ ਵੀ ਜਾਵਾਂਗੇ ਨਾ ਅਸੀਂ, ਉਹਦੇ ਵੀ ਉਦਾਹਰਨਾਂ ਪਈਆਂ ਸਾਡੇ ਕੋਲੇ, ਉਹਦੇ ਬਾਬਾ ਬੰਦਾ ਸਿੰਘ ਬਹਾਦਰ ਵਰਗਿਆਂ ਦੇ ਸਾਡੇ ਕੋਲੇ ਇਤਿਹਾਸ ਪਏ ਆ ਸਾਡੇ ਕੋਲੇ, ਮਤਲਬ ਛੋਟੇ ਸਾਹਿਬਜ਼ਾਦਿਆਂ ਦਾ ਇਤਿਹਾਸ ਪਿਆ ਵੀ ਜਿਨ੍ਹਾਂ ਨੇ ਹੀਨ ਨਹੀਂ ਮੰਨੀ, ਸਾਡੇ ਕੋਲੇ ਹੋਰ ਬਹੁਤ ਇਤਿਹਾਸ ਪਏ ਆ।
ਹੂੰ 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 ਹੂੰ
ਸੋ ਅਸੀਂ ਉਹਨਾਂ ਚੀਜ਼ਾਂ 'ਚ ਨਹੀਂ ਪੈਣਾ ਚਾਹੁੰਦੇ, ਪਰ ਗੱਲ ਕਰਦੇ ਹਾਂ ਕਿ ਇਹੋ ਜਿਹੇ ਬਹਿਰੂਪੀਏ ਜਿਹੜੇ ਇਹਨਾਂ ਨੇ ਪਵਾੜੇ ਹੋਏ ਆ, ਉਹ ਸਭ ਤੋਂ ਪਹਿਲਾਂ ਖੜੇ ਹੋਣਗੇ।
ਹੂੰ
ਅੱਜ ਕਿੱਥੇ ਆ ਉਹਦਾ 4 4.5 ਲੱਖ ਫੋਲੋਅਰ?
ਹੂੰ
ਨਗੇਜ ਪੁਣਾ ਪ੍ਰਮੋਟ ਕਰਦੇ ਸੀ, ਉਹਦੇ 'ਚ ਜਿਹੜਾ ਉਹ ਬੰਦਾ ਉਹ ਕਿੱਥੇ ਖੜਾ ਅੱਜ, ਕਿੱਥੇ ਖੜਾ?
ਹੂੰ
ਸੋ ਇਸੇ ਤਰੀਕੇ ਦੇ ਨਾਲ ਜੇ ਤੁਸੀਂ ਇਤਿਹਾਸਕ ਗੱਲ ਕਰੋਗੇ, ਲੋਕਾਂ ਨੂੰ ਸਿਖਾਉਣ ਵਾਲੀ ਗੱਲ ਕਰੋਗੇ, ਤਾਂ ਤੁਹਾਡੇ ਪੇਜ ਵੀ ਬੰਦ ਹੋਣਗੇ।
ਹੂੰ
ਸਰਕਾਰਾਂ ਨੂੰ ਸਵਾਲ ਕਰੋਗੇ, ਤੁਹਾਡੇ ਪੇਜ ਬੰਦ ਹੋਣਗੇ।
ਹੂੰ
ਹਾਂ, ਤੁਸੀਂ ਇੱਥੇ ਗੰਦ ਪਾਉਣ ਦੀ ਗੱਲ ਕਰੋ, ਤੁਹਾਡੇ ਪੇਜ ਪ੍ਰਮੋਟ ਹੋਣਗੇ, ਤੁਹਾਡੀ ਇਨਕਮ ਸੋਰਸ ਹੋਊਗੀ। ਕਈ ਇਹੋ ਜਿਹੇ ਆ ਜਿਹੜੇ ਕਹਿੰਦੇ ਵੀ ਸਾਡੇ ਤਾਂ ਇਨਕਮ ਦਾ ਸਾਧਨ ਹੀ ਹੈ ਨਹੀਂ, ਸਾਡੇ ਇਨਕਮ ਦਾ ਸਾਧਨ ਹੀ ਇਹੀ ਆ।
ਹੂੰ ਹੂੰ ਹੂੰ
ਤਾਂ ਦੇਖੋ ਕਿੱਡੀ ਹਾਸੋਹੀਣੀ ਗੱਲ ਆ। ਆ ਜਿਹੜੇ ਅੱਜ ਘਰਾਂ 'ਚ ਝੋਨਾ ਲਾ ਕੇ ਬੁੜੀਆਂ ਗੁਜ਼ਾਰਾ ਕਰਦੀਆਂ, ਕੀ ਭੁੱਖੇ ਮਰਦੇ ਆ?
ਹੂੰ
ਕੰਮ ਕਰਕੇ ਗੁਜ਼ਾਰਾ ਕਰਦੀਆਂ, ਕੀ ਭੁੱਖੀਆਂ ਮਰਦੀਆਂ? ਸੋ ਇਹੋ ਜਿਹੇ ਲੋਕਾਂ ਦੀ ਮਾਨਸਿਕਤਾ ਨੂੰ ਜਦੋਂ ਤੁਸੀਂ ਪ੍ਰਮੋਟ ਕਰੋਗੇ, ਤਾਂ ਉਦੋਂ ਪੰਜਾਬ 'ਚ ਫਿਰ ਇਸ ਤਰੀਕੇ ਦਾ ਕੁਛ ਨਾ ਕੁਛ ਤਾਂ ਹੋਊਗਾ ਹੀ।
ਹੂੰ। ਹਾਲਾਂਕਿ ਕਾਨੂੰਨ ਤਾਂ ਇਹ ਬਣਾਇਆ ਗਿਆ ਸੀ ਕਿ ਜੇਕਰ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਵੀ ਮਤਲਬ ਗੰਦ ਪਾਊਗਾ ਜਾਂ ਬੱਚਿਆਂ ਰਿਲੇਟਡ ਕੋਈ ਵੀਡੀਓ ਹੋਣ, ਉਦੋਂ ਹੀ ਐਕਸ਼ਨ ਲੈ ਕੇ ਉਹਨੂੰ ਬੈਨ ਵੀ ਕੀਤਾ ਜਾਊਗਾ, ਪਲੱਸ ਪਰਚੇ ਵੀ ਦਰਜ ਹੋਣਗੇ।
ਬਿਲਕੁਲ
ਪਰ ਅਗਲੇ ਦਿਨ ਦੇਖਣ ਨੂੰ ਕੀ ਮਿਲਿਆ?
ਸਿਕਿਉਰਟੀਆਂ ਮਿਲ ਗਈਆਂ,
ਹਾਂ, ਦੇਖਣ ਨੂੰ ਕੀ ਮਿਲਿਆ? ਸਿਕਿਉਰਟੀਆਂ ਮਿਲ ਗਈਆਂ ਤੇ ਜਿਹੜਿਆਂ ਨੇ ਵਿਰੋਧ ਕੀਤਾ ਸੀ ਨੰਗੇਜ ਪੁਣੇ ਦੇ, ਉਹਨਾਂ ਤੇ ਪਰਚੇ ਪੈ ਗਏ ਤੇ ਉਹਨਾਂ ਦੇ ਪੇਜ ਬੰਦ ਹੋ ਗਏ।
ਉਹਨਾਂ ਤੇ ਪਰਚੇ ਪੈ ਗਏ, ਉਹਨਾਂ ਤੇ ਪਰਚੇ ਪੈ ਗਏ ਤੇ ਉਹਨਾਂ ਦੇ ਪੇਜ ਬੰਦ ਹੋ ਗਏ। ਇਹ ਤਰਾਸਦੀ ਹੈ ਬਾਈ। ਜੇ ਇਹੀ ਕਾਨੂੰਨ ਬਣਾ ਕੇ ਇਦਾਂ ਦਾ ਕੁਛ ਤੁਸੀਂ ਕਰਨਾ, ਤਾਂ ਫਿਰ ਤਾਂ ਮੈਨੂੰ ਲੱਗਦਾ ਚੱਲੀ ਜਾਣ ਦਿਓ, ਰਹਿਣ ਦਿਓ, ਲੋਕਾਂ ਦੇ ਹੱਥਾਂ 'ਚ ਵਾਂਗਡੋਰ ਰਹਿਣ ਦਿਓ, ਜਿਵੇਂ ਹੈਗੇ ਕਰੀ ਜਾਂਦੇ ਆ।
ਹੂੰ ਹੂੰ
ਆਪਾਂ ਇੱਕ ਕਿਸੇ ਚੈਨਲ ਤੇ ਮੁੰਡੇ ਦੀ ਇੰਟਰਵਿਊ ਚੱਲ ਰਹੀ ਸੀ, ਜਿਹੜੇ ਨੇ ਬੇਅਦਬੀ ਕੀਤੀ ਆ ਮਹਿੰਦਰਪਾਲ ਬਿੱਟੂ, ਉਹਨੂੰ ਜੇਲ੍ਹ 'ਚ ਸੋਧਾ ਲਾਇਆ ਮੁੰਡੇ ਨੇ।
ਹੂੰ
ਉਹ ਕਿਸੇ ਹੋਰ ਕੇਸ 'ਚ ਅੰਦਰ ਗਿਆ ਹੋਣਾ।
ਹੂੰ
ਜਿਵੇਂ ਮੈਂ ਅੱਜ ਗੱਲ ਕਰਾਂ ਕਿ ਨਿਹੰਗ ਪੂਹਲਾ ਹੋਇਆ ਇੱਕ, ਉਹਦਾ ਵੀ ਸੋਧਾ ਲਾਇਆ ਗਿਆ ਸੀ ਜੇਲ੍ਹ 'ਚ।
ਹੂੰ
ਤਾਂ ਜਿਹੜੇ ਉਹ ਨੌਜਵਾਨ ਸੀ, ਉਹ ਆਪਦੇ ਨਿੱਜੀ ਕਾਰਨਾਂ ਕਰਕੇ ਕਿਸੇ ਜੇਲ੍ਹ 'ਚ ਸੀਗੇ, ਨਿੱਜੀ ਲੜਾਈਆਂ ਕਰਕੇ।
ਹੂੰ ਹੂੰ
ਗੁਰੂ ਨੇ ਸੋਝੀ ਬਖਸ਼ੀ, ਉਹਨਾਂ ਨੂੰ ਪਤਾ ਲੱਗਿਆ ਵੀ ਇਹ ਦੁਸ਼ਟ ਆ ਬੰਦੇ ਆ, ਇਦਾਂ ਆਇਆ, ਉਹਨਾਂ ਨੇ ਉਹਦਾ ਸੋਧਾ ਲਾਇਆ।
ਹੂੰ
ਉਸੇ ਤਰੀਕੇ ਨਾਲ ਹੀ ਮਹਿੰਦਰਪਾਲ ਬਿੱਟੂ ਜਦੋਂ ਉੱਥੇ ਜਾਂਦਾ, ਉਹ ਕਹਿੰਦਾ ਵੀ ਸਾਨੂੰ ਚੜਾਉਂਦਾ ਹੁੰਦਾ ਸੀ ਉਹ, ਵੀ ਮੈਂ ਇੱਥੇ ਕਿਉਂ, ਮੈਂ ਇਹਨਾਂ ਦਾ ਗੁਰੂ ਪਾੜਿਆ, ਐਂ ਕਹਿੰਦਾ ਹੁੰਦਾ ਸੀ।
ਹੂੰ
ਕਹਿੰਦਾ ਤਾਂ ਫਿਰ ਕਾਨੂੰਨ ਹੀ ਤੁਸੀਂ ਇਦਾਂ ਦਾ ਬਣਾਓ, ਉਹ ਚੜਾਉਣ ਤੱਕ ਪਹੁੰਚੇ ਨਾ ਬੰਦਾ।
ਹੂੰ। ਉਹਦਾ ਨਿਬੇੜ ਹੀ ਦਿਓ।
ਫਿਰ ਤੁਸੀਂ ਸਾਡੇ ਤੇ ਇਹ ਐਲੀਗੇਸ਼ਨ ਵੀ ਨਾ ਲਾਓ ਵੀ ਇਹ ਬੰਦੇ ਨੂੰ ਬੰਦਾ ਮਾਰ ਦਿੰਦੇ ਅੰਦਰ, ਸੋਧਾ ਲਾ ਦਿੰਦੇ ਆ।
ਸਹੀ ਆ, ਹਾਂ ਸਹੀ ਗੱਲ ਆ।
ਫਿਰ ਬੰਦਾ ਕਿਆ ਕਰੂ ਕਿ ਜਦੋਂ ਅਸੀਂ ਆਪ ਦੇ ਬਾਪ ਦੀ ਪੱਗ ਨੂੰ ਜੇ ਕੋਈ ਹੱਥ ਪਾਵੇ, ਚਾਚਾ ਤਾਇਆ ਸਾਡਾ ਕੋਈ ਵੀ ਆ, ਉੱਥੇ ਕਤਲ ਹੋ ਜਾਂਦੇ ਆ, ਉਹ ਵੱਢਿਆ ਜਾਂਦਾ।
ਹੂੰ।
ਯਾਰ ਤੁਸੀਂ ਤਾਂ ਸਾਡੇ ਗੁਰੂ ਨੂੰ ਹੱਥ ਪਾਇਆ, ਤਾਂ ਫਿਰ ਅਸੀਂ ਉੱਥੇ ਚੁੱਪ ਕਿਵੇਂ ਰਵਾਂਗੇ?
ਹੱਥ ਪਾਇਆ, ਬਿਲਕੁਲ
ਸੋ ਇਹ ਮਾਨਸਿਕਤਾ ਸੈੱਟ ਕਰਨ ਦੀ ਲੋੜ ਆ, ਇਹ ਮਨਸ਼ਾ ਸਹੀ ਹੋਣੀ ਚਾਹੀਦੀ ਆ ਤੇ ਕਾਨੂੰਨ ਦੇ ਜਿਹੜੇ ਕਾਰਜ ਆ ਉਹ ਸਹੀ ਤੁਹਾਨੂੰ ਲੈਣੇ ਚਾਹੀਦੇ ਆ। ਤੇ ਮੈਨੂੰ ਲੱਗਦਾ ਕਿ ਪੰਜਾਬ 'ਚ ਇਸ ਤਰ੍ਹਾਂ ਦਾ ਕੁਝ ਨਹੀਂ ਵਾਪਰੂਗਾ।
ਜੀ। ਬਹੁਤ ਬਹੁਤ ਸ਼ੁਕਰੀਆ ਬਾਈ, ਸ਼ੁਕਰੀਆ।
ਧੰਨਵਾਦ, ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।